ਲਓ ਜੀ, ਆ ਗਏ ਭਾਈ ਸਾਡੇ ਰਿਸ਼ਤੇਦਾਰ ਹਰਗੁਣ ਦੇ ਸਵਾਗਤ ਲਈ। ਪਹੁੰਚ ਗਈ ਹਰਗੁਣ ਦੀ ਛੋਟੀ ਬੂਈ ਸਭ ਤੋਂ ਪਹਿਲਾਂ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ ਜੀ ਪ੍ਰਾਹੁਣਾ ਸਾਹਿਬ, ਹੋਰ ਠੀਕ ਠਾਕ ਆ ਜੀ?
ਸਤਿ ਸ੍ਰੀ ਅਕਾਲ ਜੀ। ਉਹ ਠੀਕ ਹੈ ਜੀ। ਇਹ ਫਲਾਣਾ ਸਾਹਿਬ ਜੀਜਾ ਜੀ ਕਹੇਗਾ ਯਾਰ, ਫਿਰ ਲੋਕਾਂ ਨੇ ਫੇਰ ਕਹਿਣਾ।
ਸਤਿ ਸ੍ਰੀ ਅਕਾਲ ਏਦਾਂ ਨਹੀਂ, ਤੂੰ ਦੱਸ ਸਤਿ ਸ੍ਰੀ ਅਕਾਲ ਪੈਰੀ ਪੂਰੀ ਹੱਥ ਲਾਈਦਾ ਹੁੰਦਾ?
ਪੈਰੀ ਹੱਥ ਲਾ।
ਹੈਂ, ਸ਼ਰਮ ਆਉਂਦੀ ਆ? ਦੱਸ। ਹਾਂ, ਉਹ ਕਹਿੰਦਾ ਗੋਆ ਲੱਗਿਆ।
ਹੁਣ ਗੋਹੇ ਨੂੰ ਨਿਕਲ
ਹੋਰ ਜੀ ਪ੍ਰਾਹੁਣਾ ਸਾਹਿਬ, ਠੀਕ ਆ ਜੀ?
ਹਾਂ ਹਾਂ, ਠੀਕ ਹੈ, ਵਧੀਆ।
ਸਤਿ ਸ਼੍ਰੀ ਅਕਾਲ ਜੀ ਮਾਮਾ ਜੀ।
ਚਲੋ ਵਧੀਆ ਜੀ।
ਸਤਿ ਸ਼੍ਰੀ ਅਕਾਲ।
ਨਾ ਦੇਸੀ ਸ਼ਾਰਟ ਤਾਂ ਠੀਕ ਹੈ ਵੈਸੇ, ਪ੍ਰਾਹੁਣਾ ਸਾਹਿਬ ਸ਼ਾਰਟ ਮਾ ਤਾਂ ਠੀਕ ਹੈ।
ਹੈਂ, ਹਾਂ,
ਛੋਟ ਨੇਮ ਹੈ ਤੁਹਾਡਾ।
ਸ਼ਾਰਟ ਹੋ ਗਿਆ ਇਹ ਥੋੜਾ ਜਿਹਾ, ਥੋੜਾ ਲੰਬਾ ਲੱਗ ਗਿਆ ਨਾ ਥੋੜਾ ਜਿਹਾ।
ਨਹੀਂ ਪ੍ਰਾਹੁਣਾ ਸਾਹਿਬ ਲੱਗ ਜਾਂਦਾ, ਇਹ ਸਾਹਿਬ ਲੱਗ ਜਾਂਦਾ ਨਾ ਜਾਂ ਮਗਰ ਫਿਰ ਤਾਂ।
ਹਾਂ ਹਾਂ, ਵਾਲੀ ਫੀਲਿੰਗ ਥੋੜੀ ਜ਼ਿਆਦਾ ਹੋ ਜਾਂਦੀ ਹੈ ਨਾ।
ਸਾਹ ਵਾਲੀ ਫੀਲਿੰਗ ਤਾਂ ਤਗੜੀ ਹੈ।
ਹੋਰ ਕਿਆ ਯਾਰ, ਉਹੀ ਤਾਂ ਗੱਲ ਆ।
ਨਾ ਨਾ, ਠੀਕ ਹੈ, ਚਲੋ ਵਧੀਆ।
ਸਾਹਿਬ ਕਿਤੇ ਐਵੇਂ ਲੱਗ ਜਾਂਦਾ।
ਸਤਿ ਸ੍ਰੀ ਅਕਾਲ ਜੀ।
ਇਹ ਮੇਰਾ ਚੂਹਾ ਆ ਗਿਆ, ਇਹ ਮੇਰਾ ਚੂਹਾ ਉੱਤਰ ਗਈ ਪੱਟੀ।
ਹੋਰ ਆ ਪੱਟੀ ਤਾਂ ਤਾਰਤੀ,
ਚੂਹਾ ਭਾਈ, ਹਾਂ ਚੂਹਾ ਥੋੜਾ ਜਿਹਾ ਹੋਇਆ ਵਾ ਸਾਡਾ ਢਿੱਲਾ।
ਹਾਂ ਪੁੱਤ, ਕਾ ਹੋ ਗਿਆ ਤਾਂ ਕਾ ਹੋ ਗਿਆ ਤਾਂ ਮੇਰੇ ਸੋਹਣੇ ਨੂੰ?
ਥੋੜਾ ਜਿਹਾ ਗਿਆ। ਹੁਣ ਦੁੱਧ ਪਿਲਾਇਆ ਤਾਂ ਹੁਣ ਦਵਾਈ ਦਿੱਤੀ ਤੀ, ਹੁਣ ਉਲਟੀ ਫੇਰ ਕਰਤੀ।
ਇਹ ਬੜੀ ਕਿੱਥੇ ਬਣ
ਹਾਂ, ਅੱਛਾ ਉਲਟੀ ਕਰਤੀ।
ਚਾਚੀ ਕਾ ਪਾ ਦੇ ਤੂੰ ਵੀ, ਤੂੰ ਵੀ ਚਾਚੀ ਕਾ
ਹੋਰ ਆਵੇ ਤਾਂ ਦੁਬਾਰਾ ਕੱਪੜੇ ਬਦਲੇ ਮੈਂ ਆਪਣੇ।
ਚੱਲ ਕੋਈ ਨਹੀਂ, ਕੋਈ
ਭੈਣ ਦੀ ਖਿੱਚ ਲੈਂਦੇ
ਫੇਰ ਕਰਤੀ।
ਉਹ ਕੋਈ ਗੱਲ ਨਹੀਂ।
ਹੋਰ ਅਜਾ ਤਾਂ ਉਲਝੀ ਉਹ ਹੋਈ ਜਾਂਦਾ, ਖੁੱਲ ਕੇ ਨਹੀਂ ਨਾ, ਖੁੱਲਿਆ ਨਹੀਂ ਨਾ ਸਵਾਰ ਕੇ।
ਹਾਂ ਪੁੱਤ, ਹਾਂ
ਤਾਂ ਭੈਣ ਦੀ ਕੱਟ ਦਿਖਾ ਦੇ ਪੂਰਾ।
ਹਾਂ ਬਿਲਕੁਲ ਬਿਲਕੁਲ, ਹਾਂਜੀ
ਭਾਈ ਤਾਂ ਹੀ ਕਹਿੰਦੇ ਜਾਂਦੀ ਜਾਂਦੀ ਠੰਡੇ ਵਿਗਾੜ ਉਹ ਕਰਦੀ ਬਿਮਾਰ ਨਿਆਣੇ ਨੂੰ।
ਉਹੀ ਤਾਂ ਗੱਲ ਹੈ, ਉਹੀ ਤਾਂ ਗੱਲ ਹੈ।
ਹੋਰ ਉਹ ਸੋਹਣੇ ਲੈ ਪੁੱਤ, ਚਾਚੀ ਕਾ ਪਾ ਦੇ ਚਾਚੂ ਨੂੰ।
ਚੱਲ ਹੁਣ ਆਏ। ਹਾਂ ਪੁੱਤ, ਬੁਲਾ ਦੇ। ਸਤਿ ਸ਼੍ਰੀ ਅਕਾਲ।
ਹੈਂ, ਅੱਛਾ ਮੈਂ ਫੂਫਾ ਜੀ ਨੂੰ ਬੁਲਾ ਦੇ, ਫੂਫਾ ਜੀ ਨੂੰ ਬੁਲਾ ਦੇ।
ਹਾਂ ਵੀ ਠੀਕ ਹੈ ਹੁਣ, ਠੀਕ ਹੈ, ਆ ਜਾ ਫਿਰ, ਆ ਜਾ ਯਾਰ।
ਐ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆਜੂਗਾ।
ਕੀ ਗੱਲ ਹੈ, ਢਿੱਲਾ ਹੋ ਗਿਆ ਤਾ? ਹਾਂ,
ਹੋਰ
ਕਿੱਥੇ ਫੁੱਫਾ ਜੀ?
ਕੀ ਹੋ ਗਿਆ ਹੈ? ਢਿੱਲਾ ਹੋ ਗਿਆ ਤਾਂ?
ਢਿੱਲਾ ਹੋ ਗਿਆ ਤਾਂ, ਢਿੱਲਾ ਢਿੱਲਾ ਹੋ ਗਿਆ ਤਾਂ।
ਹੋਰ
ਲੈ ਪੁੱਤ, ਉਰੇ ਨੂੰ ਆਈ। ਇਹ ਛੂੜੇ ਜੀ ਨੂੰ ਕਾ ਹੋ ਗਿਆ ਤਾਂ, ਕਾ ਹੋ ਗਿਆ ਤੇ ਸੋਹਣੇ ਲੱਡੂ ਨੂੰ?
ਨੂਜੀ ਆਈ ਜਾਂਦੀ ਵਿਚਾਰੇ ਦੀ,
ਦੇਖ ਲੈ
ਹਜੇ ਉਪਰਾ ਕਰਦਾ।
ਨਹੀਂ ਭਾਈ, ਉੱਪਰ ਕਰਦਾ।
ਫੁੱਫਾ ਜੀ ਕਿੱਥੇ? ਨਾ ਉਹ ਨਹੀਂ ਐ ਤਾਂ ਪਤਾ ਹੀ ਨਹੀਂ ਫੁੱਫਾ ਜੀ ਐ, ਤਾਂ ਹੀ ਚਲੇ ਗਿਆ।
ਹਾਂ ਮਕੀਰਤ, ਹਾਂ ਪੁੱਤ, ਹਾਂਜੀ।
ਸੁਸਤ ਜਿਹਾ ਹਜਾ ਵੀ।
ਸੁਸਤ ਆ ਹਜੇ, ਖੁੱਲਿਆ ਨਹੀਂ।
ਹੂੰ, ਖੁੱਲਿਆ ਨਹੀਂ ਅਜਾ।
ਚੱਲ ਕੋਈ ਨਹੀਂ, ਹੌਲੀ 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 ਗੱਡੀ ਤੇਜ਼ ਹੋਊਗੀ, ਠੀਕ ਨੀ?
ਅਜਾ ਖੁੱਲਿਆ ਨਹੀਂ ਮਾਰ ਕੇ।
ਅੱਜ ਦਾ ਗੱਡੀ ਦਾ
ਉਹ ਜਾਣੀ ਪਹਿਲਾਂ ਨਾ ਤੇ ਉਹ ਫਰਕ ਹੈਗਾ, ਪਰ ਉਨਾ ਨਹੀਂ ਹੈਗਾ।
ਹੂੰ
ਜਾਣੀ ਹੁਣ ਦਵਾਈ ਤੇ ਆਰਾਮ ਆਣਾ, ਜਖੰਗ ਜ਼ੁਕਾਮ ਨਾ ਜਿਹੜਾ
ਹਾਂ
ਉਹ ਤਾਂ ਇਹ ਹੌਲੀ ਹੌਲੀ ਉਹ ਸੈੱਟ ਹੁੰਦਾ ਏ।
ਇਹ ਵੇ ਤੈਨੂੰ ਪਤਾ ਹੀ ਆ। ਹਾਂ, ਇਹ ਜੇ ਬੁਖਾਰ
ਬਿਲਕੁਲ ਬਿਲਕੁਲ, ਹਾਂ।
ਹਾਂ ਬੱਚੇ, ਹੂੰ, ਮੇਰਾ
ਲਾ ਦੇਖੀ।
ਇੱਧਰ ਸਾਡੀ ਨੂਰ ਨੇ ਖਲਾਰਾ ਪਾਇਆ ਪਿਆ, ਦੇਖ ਲੈ, ਕਿਤੇ ਕੌਲੀ ਪਈ,
ਫੋਨ
ਹੋਰ
ਕਿਤੇ ਬੋਤਲ ਪਈ ਆਹ ਪਾਣੀ ਵਾਲੀ, ਹੈਂ ਖਲਾਰੇ ਪਾਏ ਪਏ ਆ ਕੱਦੂ ਜੇ ਨੇ।
ਇਹਦਾ ਬਹੁਤ ਖਲਾਰੇ ਪਾਉਂਦੀ ਹੁਣ। ਉੱਥੇ ਕਣਕੇ ਕਣਕ ਖੰਡਾਤੀ ਝੋਲੇ ਵੀ ਤੇ ਭਰ ਭਰ ਕੌਲੀਆਂ।
ਲੈ ਭਾਈ ਬੈਠ।
ਕਣਕ ਲੈ ਉਹ ਬੈਠੋ ਤੁਸੀਂ, ਮੈਂ ਲਿਆਉਂਦਾ ਕੁਰਸੀ।
ਹੋਰ ਲਫਾਫੇ ਚ ਪਈ ਝੋਲੇ।
ਲੈ
ਲੈ ਦੱਸ, ਹੱਦ ਹੋ ਗਈ।
ਝੋਲੇ ਵਿੱਚ ਨਾ ਪਈ
ਉਹ ਸੋਹਣੀ
ਹਾਂ ਹਾਂ,
ਤੀ ਕਣਕ, ਚੱਕ ਚੱਕ ਕੇ ਉਹ ਪਾ ਪਾ ਕੇ ਉਹਦੇ ਵਿੱਚ ਹੇਠਾਂ ਖੰਡਾਈ ਗਈ।
ਦੀਦੀ ਕਿੱਥੇ?
ਅੱਛਾ,
ਜਿਹੜੀ ਬੰਟੀ ਨੇ ਦਿੱਤੀ ਹੋਣੀ ਵੀ ਖੁੰਝੇ ਰਲਾਉਣੇ ਨੂੰ ਭਈਏ ਨੂੰ, ਵੀ ਚੱਲ ਖੁੰਝੇ ਰਲਾ ਦੀ।
ਹਾਂ ਹਾਂ ਹਾਂ, ਹੂੰ,
ਉਹ ਭਾਈ ਭਰ ਭਰ ਉਧਰ ਤੇ ਹਟਾਈ ਤਾਂ ਇੱਧਰ ਲੱਗ ਗਈ, ਉਧਰ ਹਜੇ ਖਲਾਰ ਚੱਕ ਕੇ ਹਟੀ, ਪਹਿਲਾਂ ਇੱਥੇ ਵੜ ਗਈ ਚੁੱਲ੍ਹੇ ਕੋਲ, ਉੱਥੇ ਖੰਡਾਈ ਉੱਥੇ ਲੱਗ ਗਈ।
ਐ ਜੇ ਕੰਮ ਆ ਇਹਦੇ ਮੱਟੋ ਜੀ ਦੇ। ਹੈਂ
ਸਾਰਾ ਸਿਰ ਮੂਲ ਵੇੜ ਲਿਆ।
ਨੂਰ
ਹੋਰ
ਨੂਰ ਕਾ ਕਰਦਾ ਪੁੱਤ ਤੂੰ ਕਣਕ ਖੜਾਤੀ।
ਨੂਰ ਜੀ ਹੋਰ
ਉਹਦੇ ਤਾਂ ਉੱਥੇ ਖੰਡਾਈ ਵੀ ਦੇਖੀ ਨੀ ਉੱਪਰ, ਉੱਥੇ ਲੈ ਗਈ ਮੁੱਠੀਆਂ ਭਰ ਭਰ ਕੇ।
ਹੀ ਮੈਂ ਨੀ ਧਿਆਨ ਕਰਿਆ, ਮੈਂ ਵੀ ਜਾ ਰਹੀ।
ਲੱਗੀ ਵੀ ਹੁਣ ਹੁਣ ਵੀਰਾ ਮਿਲ ਗਿਆ ਇਹਨੂੰ ਖੇਲਣੇ ਨੂੰ ਬਸ, ਹੁਣ ਨਹੀਂ ਪਰਵਾਹ।
ਹੋਰ ਹੁਣ ਵੀਰ ਮਿਲ ਗਿਆ ਬਸ।
ਹਾਂ ਹੋਰ ਦੀਦੀ ਠੀਕ ਆ?
ਹੋਰ ਹਾਂ ਠੀਕ।
ਹੂੰ, ਕਹਿੰਦੇ ਢਿੱਲੀ ਹੋਲੀ ਫੇਰ ਸਿਹਤ ਜੀ ਤੇਰੀ ਵੀ।
ਇਹ ਵੀ ਹੈ ਜੀ, ਬੂਆ ਭਤੀ ਬੂਆ ਭਤੀਜਾ ਦੋਹੇ ਉਲਝ ਜਾਂਦੇ ਆ।
ਮੈਂ ਦੋ ਵਾਰੀ ਟ੍ਰਿਪ ਲੱਗੇ ਹੋਏ ਆ, ਦੋ ਵਾਰੀ ਹੋਰ, ਤਿੰਨ ਵਾਰੀ ਹੋਰ ਲੱਗਣੇ ਆ।
ਕਿਆ ਹੋ ਗਿਆ?
ਆਇਰਨ ਜਿਹਾ ਵੀ ਘਟਿਆ ਵਾ।
ਆਇਰਨ?
ਹਾਂ ਤੇ ਹਾਂ ਵਿਟਾਮਿਨ ਡੀ ਘਟਿਆ ਵਾ।
ਅੱਛਾ, ਲੈ ਦੱਸ।
ਆਹੀ ਨੀ ਮੇਰਾ ਤਾਂ ਪੂਰਾ ਹੁੰਦਾ, ਪਿਛਲੇ ਸਾਲ ਵੀ ਘਟ ਗਿਆ ਤਾਂ ਹੁਣ ਫੇਰ ਘਟ ਗਿਆ।
ਹਾਂ ਸੁੱਖੀ ਉੱਤੋਂ ਬੰਦ ਕਰਕੇ ਆਈ ਮਸ਼ੀਨ।
ਹੁਣ ਟੀਕੇ ਚ ਟੀਕੇ ਚੜਦੇ ਗਲੂਕੋਸ ਵਿੱਚ ਪਾ ਕੇ।
ਅੱਛਾ,
ਆ ਬਾਂਹ ਸੁੱਜੀ ਵੀ ਸਮਾਂ ਉਦਣ ਦੀ ਆਹੀ ਸੁੱਜੀ ਵੀ ਹੈ।
ਪੰਜ ਕਹਿੰਦਾ ਲੱਗੂਗੇ।
ਹਾਂਜੀ, ਪੰਜ ਲੱਗਣੇ ਪਹਿਲਾਂ।
ਹਾਂ, ਦੋ ਲੱਗ ਗਏ, ਤਿੰਨ ਹੋਰ ਲੱਗੂਗੇ।
ਹਾਂ,
ਅੱਛਾ, ਆਏ
ਅੱਛਾ,
ਤੇ ਲੱਤਾਂ ਪਰੇ ਨੀ ਵਜਨ ਆਉਂਦਾ ਤਾਂ
ਸਾਲ ਬਾਅਦ ਜਣੀ ਗਲੂਕੋਸ ਲਵਾਉਣਾ ਪੈਂਦਾ।
ਲਵਾਉਣਾ ਪੈਂਦਾ।
ਹੂੰ,
ਗਲੂ ਲੱਤਾਂ ਪਰੇ ਨੀ ਵਜਨ ਆਵੇ, ਪਤਾ ਨੀ ਕਿਆ ਹੋ ਗਿਆ।
ਦੱਸ।
ਦੱਸ ਇਹ ਵੀ ਪੰਗਾ ਹੀ ਆ।
ਹੁਣ ਮੈਂ ਕੱਲ ਦਵਾਈ ਲੈ ਕੇ ਆਂਦ, ਕੱਲ ਲਵਾਇਓ, ਕਹਿੰਦਾ ਇੱਕ ਦਿਨ ਛੱਡ ਕੇ ਲਵਾਉਣਾ, ਫੇਰ ਕੱਲ ਨੂੰ ਸ਼ਾਮ ਨੂੰ ਜਾਂਦੇ ਹੋਏ ਲਵਾ ਲੂੰਗੇ।
ਹੂੰ,
ਅੱਛਾ।
ਅੱਛਾ,
ਕੱਲ ਨੂੰ ਸ਼ਾਮ ਨੂੰ ਜਾਂਦੇ ਹੋਏ ਉਹ ਕਰੂੰਗੇ।
ਉਹ ਇੱਕ ਦਿਨ ਛੱਡ ਦੇਣਾ, ਕੱਲ ਲੱਗਿਆ ਤਾਂ ਅੱਜ ਦਿਨ ਛੱਡ ਦੇਣਾ, ਕੱਲ ਸ਼ਾਮ ਨੂੰ ਲਵਾ ਦੂੰਗੇ।
ਹੂੰ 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 ਹੂੰ,
ਹੂੰ,
ਕੱਲ੍ਹ ਨੂੰ ਸ਼ਾਮ ਨੂੰ ਲਵਾ ਲਿਓ। ਹੂੰ,
ਆਹੋ ਚਲ ਐਂ ਕਰ ਲਿਓ ਵੀ ਹੁਣ।
ਬਿਲਕੁਲ ਬਿਲਕੁਲ।
ਚਾਹੇ ਦੋ ਦਿਨ ਲੰਘ ਵੀ ਜਾਵੇ ਤਾਂ ਵੀ ਕੋਈ ਚੱਕਰ ਨਹੀਂ,
ਖੂਨ ਘੱਟ ਆ ਜਮਾਂ ਹੀ, ਖੂਨ ਦਾ ਵੀ ਹੋਇਆ ਵਾ ਤਾਂ।
ਹਾਂ
ਹੂੰ
ਅੱਗੇ ਪਿੱਛੇ ਹੋ ਜਾਊਗਾ। ਫੇਰ ਲਗਾਤਾਰ ਕੰਮ ਵੀ ਨਹੀਂ ਨਾ ਕਰਦੇ ਟੀਕੇ।
ਹਾਂ ਹਾਂ
ਉਹ ਕਹਿੰਦਾ ਜਿਹਤੇ
ਹੂੰ
ਹਾਂ, ਇਹ ਤਾਂ ਹੈ।
ਵੀ ਖੂਨ ਬਣਦਾ ਹੈ ਸੈੱਲ ਆਪਣੇ, ਉਹ ਬਹੁਤ ਘਟੇ ਪਏ ਆ।
ਹੂੰ, ਅੱਛਾ,
ਹੂੰ,
ਉਹ ਵੀ ਘਟੇ ਪਏ ਆ, ਉਹਦੇ ਕਰਕੇ ਕਮਜ਼ੋਰੀ ਪੈ ਰਹੀ, ਉਹ ਖੂਨ ਨੀ ਨਾ ਪ੍ਰੋਪਰ ਬਣ ਰਿਹਾ, ਉਹਦੇ
ਲੈ ਮੈਂ ਫੜਾ,
ਹੂੰ,
ਕਰਕੇ ਵੀ ਹੋ ਰਿਹਾ ਏ।
ਆ ਜਾ ਪੁੱਤ, ਕਿੱਥੋਂ ਆ ਜਾ।
ਵੀ ਉਹ ਖੂਨ ਖੂਨ ਉਦਾਂ ਲੈ ਲੈਂਦੇ ਆ ਜਾਂ ਅੱਧਾ ਕੁ ਗਲਾਸ ਪੀ ਕੇ ਦੇਖ ਲੈ।
ਉਹੀ ਹੈ ਚੜ ਰਹੀ ਆ ਉਹ।
ਉਹ ਤਾਂ ਚੜਨਾ ਨਹੀਂ ਹੈ।
ਵਾਹਿਗੁਰੂ ਵਾਹਿਗੁਰੂ
ਉਹ ਤਾਂ ਚੜੇ ਰਿਹਾ, ਹੁਣ ਉਹੀ ਚੜ ਰਿਹਾ।
ਅੱਛਾ, ਨਹੀਂ ਚੱਲ ਕੋਈ ਨਹੀਂ, ਹੋ
ਹਾਂ ਇੱਕ ਲੇਖੇ ਦਾ ਖੂਨ ਦਾ ਹੀ ਉਹ ਚੜਾ ਰਹੇ ਟੀਕੇ,
ਹੂੰ,
ਹੂੰ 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 ਹੋ ਜਾਣਾ ਹੋ ਜਾਣਾ, ਕੋਈ ਨਹੀਂ ਸੈੱਟ ਤੇ ਚੱਲ ਕੋਈ ਨਹੀਂ।
ਉਹੀ ਚੜਦਾ ਹੁਣ। ਹਾਂ ਜਿੱਦਣ ਮਨਕੀਰਤ ਲੱਗਿਆ ਉਦਣ ਮੇਰੇ ਲੱਗਿਆ ਵਾ, ਜਿੱਦਣ ਤੁਸੀਂ ਫੋਨ ਕਰਿਆ ਤਾਂ ਉਦਣ
ਹੂੰ, ਆ ਜਿੱਦਣ ਜੈਸਮੀਨ ਨੇ ਕਰਿਆ ਤਾਂ ਮੈਨੂੰ ਲੱਗਦਾ ਕਾਹਦੇ ਵਾਸਤੇ?
ਕੱਪੜਿਆਂ ਵਾਸਤੇ ਜੇ ਗਏ ਵੇ ਤੇ ਜਿੱਦਣ ਜਾਂ ਕਹਿੰਦਾ ਦੀਦੀ ਆ ਜਾ, ਉਦਣ ਮੈਂ ਚੜ ਰਿਹਾ ਤਾਂ।
ਹਾਂ ਹਾਂ, ਉਦਣ ਭਾਈ ਜਦ
ਹਾਂ
ਉਸ ਦਿਨ ਤਾਂ ਮੈਂ ਕਿਹਾ ਦੁਪਹਿਰੇ ਮੈਂ ਗਏ ਸੀ ਨਾ, ਦੁਪਹਿਰੇ ਨੂੰ
ਹਾਂਜੀ
ਦੁਪਹਿਰੇ ਜਿਹੇ ਨੂੰ। ਹਾਂ
ਦੁਪਹਿਰੇ
ਦੁਪਹਿਰ ਕਿ ਨੂੰ ਗਏ ਤੇ
ਕੈਮਰੇ ਲਵਾ ਲਿਆ।
ਹਾਂ, ਉਹਦੇ ਤੇ
ਕੈਮਰੇ ਲਵਾ ਲਏ। ਹਾਂ ਕੈਮਰੇ ਇੱਕ
ਹਾਂ ਫੇਰ ਤਾਂ ਪਾਰਟੀ ਹੋ ਗਈ।
ਦੋ ਲਵਾਏ ਦੋ ਲਵਾ ਲਏ ਜੀ।
ਆਹ ਲੱਗ ਗਿਆ, ਇੱਕ
ਕਿੱਥੇ ਕਿੱਥੇ ਲੱਗੇ?
ਇੱਕ ਆ, ਇੱਕ ਡੰਗਰਾਂ ਕਿ ਨਹੀਂ ਲਾਇਆ ਜੀ।
ਇੱਕ ਮੈਸਾਂ ਵੱਲ।
ਆਹ ਵਧੀਆ ਹੈ ਹਨਾ।
ਫੇਰ ਲਾ ਲੂੰਗੇ,
ਜੈ
ਉਹ ਸੋਹਣੇ ਆ ਗਿਆ ਮੇਰਾ
ਫੇਰ ਲਾ ਲੂੰਗੇ ਦੋ ਦੋ।
ਜੈ ਜੈਸਮੀਨ ਹੁਣ ਉੱਥੇ ਬੈਠੀ ਦੇਖੀ ਜਾਂਦੀ, ਮਾਲਾ ਬੈਠੀ।
ਲੱਡੂ।
ਵੀ ਕੌਣ ਆਇਆ ਕੌਣ ਨਹੀਂ ਆਇਆ।
ਹੋਰ ਹੋਰ ਹੁਣ ਉਹਨੇ ਦੇਖ, ਜੇ ਉਹਨੂੰ ਹੁਣ ਪਤਾ ਹੋਇਆ ਨਾ ਵੀ ਹਾਂ ਦੀਦੀ ਨੇ ਆਣਾ ਅੱਜ ਸ਼ਾਮ ਨੂੰ, ਉਹਨੇ ਹੁਣ ਦਸ ਦਸ ਮਿੰਟ ਬਾਅਦ ਦੇਖੀ ਜਾਣਾ,
ਹਾਂ
ਉਹ ਹੁਣ ਦੇਖ
ਅੱਛਾ, ਉਹਦੀ ਨਾਲ ਕਨੈਕਟ ਹੈ।
ਦੀਦੀ ਆ ਗਈ, ਦੀਦੀ ਆ ਗਈ ਨਾ।
ਦੇਖਿਆ ਨਾ, ਇਹਨੂੰ ਪਤਾ ਲੱਗ ਗਿਆ ਹੋਣਾ ਵੀ ਆ ਗਈ।
ਹਾਂ ਉਹ ਪੁੱਛੋ ਕਿਆ ਹੋ ਗਿਆ, ਕਿੱਥੇ ਜਾਣਾ ਤੂੰ ਹੁਣ?
ਉਹਦਾ ਫੋਨ ਖੜਕ ਜਾਣਾ ਜਦੇ। ਇਹ ਗੱਲ ਹੋਰ, ਇਹ ਆਵਾਜ਼ ਵੀ ਕੈਚ ਕਰਦਾ ਨਾ, ਉਹਨੂੰ ਗੱਲਾਂ ਵੀ ਸੁਣਦੀਆਂ ਹੋਣੀਆਂ ਵੀ ਮੇਰੀਆਂ ਗੱਲਾਂ ਕਰਦੇ।
ਕਿੱਥੇ ਜਾਣਾ? ਅੱਛਾ
ਕੱਲ ਅਸੀਂ ਬੈਠੇ ਮੈਂ ਡੰਗਰਾਂ ਵੱਲ, ਅਸੀਂ ਭਾਈ ਪਤਾ ਨਹੀਂ ਕਿਆ ਗੱਲ ਕਰਦੇ, ਜੈਸਮੀਨ ਬਾਰੇ ਹੀ ਕੋਈ ਗੱਲ ਕਰਦੇ ਤੇ
ਹਾਂ ਸੁੱਖੀ ਨਾ ਘੁਮਾ ਕੇ ਲਿਆ ਪਰਾਂ ਨੂੰ ਲੈ ਜਾ, ਇਹ ਬਾਹਰ ਨੂੰ।
ਹੂੰ।
ਮਹਿਰ ਬਾਈ ਅਸੀਂ ਬੈਠੇ ਬੈਠੇ ਜਦੇ ਫੋਨ ਆ ਗਿਆ ਮੈਨੂੰ, ਕਹਿੰਦੀ ਕਿਆ ਗੱਲਾਂ ਕਰਦੇ ਮੇਰੀਆਂ।
ਚੱਕੀ ਕਰ ਦਿੱਤਾ ਇਹਦਾ ਜੀ।
ਮੈਂ ਕਿਹਾ ਹਾਂ ਇਹ ਵੀ ਪੰਗਾ ਹੀ ਪੈ ਗਿਆ। ਮੈਂ ਕਿਹਾ
ਅੰਦਰ ਵੀ ਅੰਦਰ ਵੀ ਗੱਲ ਕਰਦੇ ਚਲੀ ਜ਼ਿਆਦਾ ਜਾਂਦੀ ਹੈ।
ਅੰਦਰ ਕਮਰੇ 'ਚ।
ਹਾਂ ਆ ਆ ਕਮਰੇ ਵਾਲੀ ਗੱਲ ਵੀ ਕੈਚ ਕਰਦਾ ਇਹ।
ਆਹ ਕਮਰੇ ਚ ਉਹ ਪਿਛਲੇ ਵਾਲਾ ਵੀ ਕਰਦਾ, ਮੈਨੂੰ ਲੱਗਦਾ ਪਿੱਛੇ ਵਾਲਾ।
ਅੱਛਾ
ਔਰ
ਫੇਰ ਇੱਕ ਬਿੰਦੇ ਕਿ ਨਹੀਂ ਲਵਾ ਦਿੰਦੇ ਵਰਲੀ ਸਾਈਡ ਨੂੰ, ਬਿੰਦੇ ਵਾਲੀ ਵੀ ਕਹਿ ਹੋਈ ਕਰੂਗੇ। ਇਹ ਦੋਨੇ ਪਾਸੇ ਦਾ ਸੇਮ ਸੇਮ ਜਿਹਾ ਹੋ ਜੂਗਾ ਨਾ।
ਔਰ ਔਰ
ਹਾਂ,
ਨਾ ਪਿੱਛੇ ਵੀ ਲੱਗਣਾ ਇਹਦਾ, ਗੈਲਰੀ 'ਚ ਵੀ ਲੱਗਣਾ ਨਾ ਇੱਕ।
ਆਓ ਗੈਲਰੀ ਇੱਕ ਲੱਗੂਗਾ।
ਗੈਲਰੀ 'ਚ ਇੱਕ ਲਵਾ ਦੇਣਾ।
ਲਾ ਲੈਣਾ ਭਾਈ।
ਹਾਂ, ਚਾਹੀਦਾ ਉੱਧਰ ਵੀ ਵੈਸੇ ਹੈ ਨਾ,
ਹਾਂਜੀ ਹਾਂ,
ਹੋਰ
ਮੇਰਾ ਲੱਡੂ
ਬਾਹਰ ਦਾ ਕੰਮ ਹੈ ਨਾ ਉੱਧਰ।
ਉਹਦੇ ਕੋਲ ਆਏ ਆ ਨਾ,
ਹਾਂ,
ਉੱਧਰ ਆਪਣਾ ਸਮਾਨ ਪਿਆ ਆਪਣਾ ਸਾਰਾ,
ਬੈਕ ਸਾਈਡ ਵਾਲੀ ਕੰਧ, ਬੈਕ ਸਾਈਡ ਵਾਲੀ ਕੰਧ ਕਵਰ ਹੋ ਜੂਗੀ ਸਾਰੀ।
ਨਾਲੇ ਕਵਰ ਵੀ, ਨਾਲੇ ਸਮਾਨ ਪਿਆ ਉੱਥੇ ਸਾਰਾ।
ਹਾਂ ਉਹੀ ਗੱਲ ਆ ਜੀ,
ਉਹੀ ਤਾਂ ਹੈ।
ਤਾਂ ਜ਼ਰੂਰੀ ਹੈ ਇੱਥੇ ਮੇਨ।
ਬਿਲਕੁਲ ਬਿਲਕੁਲ। ਉਹ ਲੱਡੂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਪੁੱਤ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਅੱਜ, ਸਤਿ ਸ਼੍ਰੀ ਅਕਾਲ ਹੀ ਬਾਈ ਤਾਂ
ਫਾਇਦਾ ਏ ਕੈਮਰੇ ਦਾ ਫਾਇਦਾ ਭਾਈ।
ਸਤਿ ਸ੍ਰੀ ਅਕਾਲ ਨੂਰੇ,
ਸੋਹਣੇ ਨੇ। ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਪੁੱਤ, ਬੁਲਾਈ ਮੇਰਾ ਸੋਹਣਾ, ਹੁਣ ਤਾਂ ਬਹੁਤ ਸੋਹਣੀ ਬੁਲਾਉਂਦਾ ਹਨਾ ਮੇਰਾ ਸੋਹਣਾ ਪੁੱਤ, ਬੁਲਾਉਂਗਾ, ਬੁਲਾ ਦੇ ਪੁੱਤ, ਚੱਲ ਬੁਲਾ
ਉਹ ਨੂਰੂ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ।
ਮੰਮੀ,
ਆ ਦੇ ਆਪਾਂ ਤੂੰ ਹੀ ਚੱਲ ਬੁਲਾ
ਹਾਂਜੀ
ਕਿਆ
ਮੇਰਾ ਸੋਹਣਾ।
ਨੀਂਦ ਆ
ਕਰੀ ਬੈਠਾ ਹੈ, ਕੁਛ ਕਰਿਆ ਵਾ ਉਈਆਂ
ਹੈਂ ਮੀਤ
ਨੀਂਦ ਆ ਲਈ।
ਕਰੀ ਬੈਠੀ ਆ ਇਹ।
ਵਾਲੀ ਤੂੰ ਬੁਲਾ ਦੇ।
ਆ ਲੈ।
ਚਲ
ਉਹ ਨਾ ਉਹ ਆ ਗਈ ਅੱਗ- ਕਿਆ ਨਾਮ ਉਹਦਾ, ਗਿੰਨੂ।
ਗਿੰਨੂ, ਗਿੰਨੂ ਨਹੀਂ ਆਈ।
ਨਾ ਆ ਨਹੀਂ ਦੱਸਦਾ।
ਆਉਣੇ ਵਾਲੀ, ਟੈਨਸ਼ਨ ਨਾ ਕਰ।
ਦੀਦੀ ਕਹੇ ਕਰਨ ਵਾਲੇ ਤੇਤੇ ਬੜੀ ਆ ਉਹ।
ਬਸ ਹੁਣ ਆਪੇ ਲਾਣੇ ਨੂੰ ਤਿਆਰ ਹੋ ਜਾਣਾ ਤੁਸੀਂ ਦੋਹਾਂ ਨੇ।
ਹਾਂ ਮਿੰਟਾਂ ਵਿੱਚ ਇਹਦੀ
ਉਹ ਵੀ
ਹਾਂ,
ਮਰੀਦ ਹੋ ਜਾਣੀ ਆ।
ਉਹ ਵੀ ਆਣੇ ਵਾਲੀ, ਹੁਣੇ ਆਣਾ ਦੀਦੀ ਨਾਲ।
ਹਾਂ
ਹਾਂ, ਸ਼ਾਮ ਛੇ ਵਜੇ, ਛੇ ਸਾਢੇ ਛੇ।
ਆਣੇ ਹੋਣਾ ਫਿਰ ਅੱਜੇ।
ਛੇ ਵਜੇ
ਠੀਕ ਆ।
ਉਹ ਤੇ ਮੈਂ ਦਿਮਾਗ ਨਹੀਂ ਹੈ ਜਮਾ ਵੀ।
ਕਿਹਾ।
ਕਾਤੇ ਨਹੀਂ ਦਿਮਾਗ? ਅੱਛਾ ਤੇਰੇ ਕੋਲ ਦਿਮਾਗ ਆ ਹੈ।
ਲਾਏ ਨਹੀਂ ਆਲਾ ਨਹੀਂ ਆ ਰਿਹਾ।
ਲੜਨ ਦਾ ਕਹਿੰਦਾ ਉਹ ਵੀ ਲੜਨ ਦਾ ਦਿਮਾਗ ਨਹੀਂ ਉਹਦੇ ਚ, ਤੇਰੇ ਚ ਹੈਗਾ ਹੈ
ਅੱਛਾ
ਦੋਹੇ ਬਹੁਤ ਮੁਕਾਬਲਾ ਹੁੰਦਾ ਦੋਹਾਂ ਦਾ।
ਪਤਾ ਹੈ।
ਉਹ ਕਹਿੰਦਾ
ਪਹਿਲਾਂ ਉਹ
ਬਹੁਤ।
ਮੈਂ ਕਰ ਦਿੰਦੀ ਹਾਂ, ਉਹ ਕਹਿੰਦੀ ਮੈਂ ਕਰ।
ਮਾਰੂੰਗੀ ਮੈਂ ਚੁੱਕ ਜੀ ਨਾ ਜਦੋਂ ਮੈਂ ਤੁੰਗੀ ਜਾ ਜਾ।
ਹਾਂ ਫਿਰ ਫਿਰ
ਆਏ ਨੀ ਪੁੱਤ ਕਰੀਦਾ।
ਹਾਂ ਹਾਂ, ਕਿਆ
ਆਹਾ ਆਹਾ ਫਿਰ ਆਹਾ ਆ ਦੇਖਿਆ ਕਿੱਡਾ ਹੈ
ਹਾਂ, ਦੇਖਿਆ ਜਾ ਜਿੱਦਾਂ।
ਦੰਦ,
ਜਹਾਜ਼ ਜਿੱਡਾ।
ਕਹਿੰਦਾ ਮਾਮੇ ਦੰਦ ਆ ਗਿਆ, ਦੇਖ ਲੈ, ਕਹਿੰਦਾ ਇੱਕ ਆ ਗਿਆ।
ਤੇ ਦੰਦ ਨਿਕਲਣ ਲੱਗ ਗਏ ਮੇਰੇ।
ਦੰਦ ਨਵੇਂ ਆਉਂਦੇ ਆ ਫਿਰ ਦੇਖ ਲੈ।
ਹਾਂ, ਆਹ ਬੋੜਾ ਨਹੀਂ ਹੈਗਾ, ਕਹਿੰਦਾ ਮੈਂ ਆਣ ਲੱਗ ਗਏ ਦੰਦ।
ਤੇ ਤੇ ਬੜੀ ਆ ਦੀਦੀ, ਐ ਪਤਾ ਤੈਨੂੰ?
ਹਾਂ, ਛੋਟੀ ਹੈ।
ਛੋਟੀ ਨਹੀਂ ਹੈਗੀ,
ਬੜੀ ਆ ਪੁੱਤ ਉਹ।
ਛੋਟੀ ਨਹੀਂ ਹੈਗੀ, ਬੜੀ ਹੈ।
ਬੜੀ ਆ। ਤੇ
ਹਾਂ
ਬਸ ਗੁਰੂ ਜੇ
ਲੜੀ ਦਾ ਨਹੀਂ ਹੁੰਦਾ।
ਉਹ ਲੱਡੂ ਕਿਆ ਕਰਦਾ ਕੰਮ ਤਾਂ ਤੂੰ ਪੁੱਤ, ਕੰਮ ਕ- ਵਿਗਾੜਨ ਲੱਗ ਗਿਆ ਹੁਣ ਤੂੰ
ਇਹ
ਬਹੁਤ
ਹੈ? ਬਹੁਤ ਦਿਨ ਤੋਂ ਲੱਗ ਗਿਆ ਕਰਨ ਹਨਾ।
ਦਾ ਕੱਦੂ ਜਿਹਾ ਬਹੁਤ ਤੇਜ਼ ਆ।
ਬਹੁਤ ਵਿਗਾੜਦੀ ਕੰਮ ਹੁਣ ਇਹ ਬਹੁਤ ਜ਼ਿਆਦਾ।
ਇਹ ਤਾਂ ਹੁਣ ਸਗੋਂ ਜ਼ਿਆਦਾ ਲੱਗ ਗਈ ਕਰਨਾ, ਅਸੀਂ ਤਾਂ ਕਹਿੰਦੇ ਹੁਣ ਸੋਝੀ ਆਉਣ ਲੱਗ ਗਈ, ਹੁਣ ਸਗੋਂ ਜ਼ਿਆਦਾ ਇਲਤਾ ਕਰਦੀ ਆ।
ਹੋਰ
ਹੋਰ ਨਿਆਣੇ ਕਿੱਥੇ ਹਟਦੇ।
ਮੰਮੀ ਨੇ ਕਿਹਾ ਅੰਦਰ ਹਾਕ ਮਾਰ ਕੇ ਭਾਬੀ ਨੂੰ ਵੀ ਲਾਪਰੀ ਦਾ ਪਾਣੀ ਦਈ ਮਨਕੀਰਤ ਨੂੰ ਦੇਣਾ।
ਹੂੰ
ਇਹਨੇ ਕਿਆ ਕਰਿਆ, ਕੌਲੀ ਪਤਾ ਨਹੀਂ ਕਿੱਥੇ ਦੇ ਚੱਕੀ
ਮੈਂ ਨਾਂਦੀ ਆ,
ਹਾਂ
ਕਿੱਥੇ, ਕਹਿੰਦੀ ਮੈਂ
ਮੈਂ ਨਾਂਦੀ ਆ, ਮੈਂ ਨਾਂਦੀ ਆ ਕਹਿੰਦਾ ਸੀ।
ਲੈ ਆਈ ਜਾ ਕੇ ਕੌਲੀ ਚੱਕ ਕੇ, ਬੰਦ ਕਿਹੜੀ ਜਿਹੜੀ ਸੀਸੀ ਪਾਣੀ ਵਾਲੀ ਬੋਤਲ ਜੀ ਹੈ ਤੀ, ਛੋਟੀ ਜਿਹੀ ਬੋਤਲ ਆਉਂਦੀ ਆ, ਘਰ ਚਾ ਪਾ ਕੇ ਲੈ ਕੇ ਦੇ।
ਹਾਂ
ਉਹਦੇ ਵਿੱਚ ਤੇ ਆਪੇ ਪਾ ਕੇ ਬੋਤਲ ਢੇਰੀ ਕਰਕੇ ਪਾਣੀ ਲਿਆਣ ਕੇ ਦੇ ਦਿੱਤਾ।
ਹਾਂ
ਕੱਲ ਨਾ ਪਾਪਾ ਰੋਟੀ ਖਾਂਦਾ ਤਾਂ ਮੈਂ ਵੀ ਖਾਂਦਾ, ਪਾਪਾ ਵੀ ਰੋ- ਰੋਟੀ ਖਾਂਦਾ ਤਾਂ
ਫੇਰ
ਹਾਂ।
ਤਾਂ ਅਸੀਂ ਦੋ ਜਣੇ ਰੋਟੀ ਖਾਂਦੇ ਬੈਠੇ, ਤਾਂ ਉਹਨੇ ਮੰਗ ਲਈ ਰੋਟੀ, ਕਹਿੰਦੇ ਨ- ਨੂਰੂ ਨੂਰੂ ਜਾ ਪੁੱਤ ਮੈਨੂੰ ਰੋਟੀ ਲੈ ਕੇ ਦੇ, ਲਿਆ ਕੇ ਦੇ।
ਹੂੰ ਹੂੰ ਹੂੰ
ਮੈਂ ਵੀ ਖਾਂਦੀ ਸੀ, ਮੇਰੀ ਥਾਲੀ 'ਚ ਰੋਟੀ ਨਹੀਂ।
ਹਾਂ।
ਹੈ ਪੁੱਤ,
ਨੋਤੀ ਨਾ ਮੈਂ ਦਾਦੀ, ਨੋਤੀ ਨਾ ਮੈਂ, ਮੈਂ ਨਾਂਦੀ ਆ, ਇੱਕ ਮਿੰਟ ਖਾ ਜਾ, ਮੈਂ ਨਾਂਦੀ ਆ। ਮੈਂ ਹੈਰਾਨ ਹੋ ਗਈ, ਇੱਕ ਮਿੰਟ ਮਿੰਟ ਖਾਧਾ ਮੈਂ ਲਿਆਂਦੀ ਆ।
ਪੁੱਤ ਤੂੰ ਰੋਟੀ ਲਿਆਉਣ ਲੱਗ ਗਿਆ ਹੈ? ਇੰਨੇ ਮੰਮ
ਅੱਛਾ।
ਹੋਰ ਜਦੇ ਚਲੀ ਗਈ ਰੋਟੀ ਲੈਣ, ਮੈਂ ਕਿਹਾ ਪੁੱਤ ਮੈਂ ਰੋਟੀ ਨੀ ਲੈਣੀ।
ਕਰਦਾ ਤੂੰ ਮੁੱਕੀ ਮੋਮ ਕੋਜੀ ਸੋਹਣੀ।
ਹਾਂ।
ਅੱਛਾ ਪੁੱਤ, ਸਾਚੀ ਕਾ ਦੇ।
ਫਿਰ ਮੈਂ ਲੱਭ ਨਹੀਂ ਗਿਆ, ਮੈਂ ਕਿਹਾ ਮੈਂ ਰੋਟੀ ਨੀ ਲੈਣੀ ਹੈਗੀ, ਮੈਨੂੰ ਤਾਂ ਚਮਚਾ ਦੇ ਦੇ। ਮੈਂ ਕਹੂੰਗੀ ਮਾਂਚਾ ਦੇ ਦੇ, ਮਾਂਚਾ। ਮਾਂਚਾ ਵੀ ਨਹੀਂ ਕਹਿੰਦੀ, ਕੁਛ ਹੋਰੇ ਕਹਿੰਦੀ ਚਮਚੇ ਨੂੰ। ਕਿਆ ਕਹਿੰਦੀ ਹਰ ਪੁੱਤ ਚਮਚੇ ਨੂੰ?
ਲੱਡੂ ਜੀ।
ਹੈ ਕੰਚਾ ਕਹੀਂ ਚਮਚੇ, ਚਮਚੇ ਨੂੰ ਕਿਆ ਕਹਿਣਾ ਹੁੰਦਾ ਤੂੰ?
ਪੁੱਤ, ਕਿਆ ਕਹਿੰਦਾ ਹੁੰਦਾ ਚਮਚੇ ਨੂੰ ਤੂੰ?
ਅੱਛਾ, ਵੀਰੇ ਨੂੰ ਕਹਿੰਦਾ ਕਿ ਵੀਰੇ ਚਮਚਾ ਲਿਆਈ ਅੰਦਰ ਤੇ ਪੁੱਤ ਕਹੀਂ।
ਵੀ ਤੇ ਚਮਚਾ ਮੰਗਾਈ ਕਾ
ਮੰਗਾਈ ਚਮਚਾ।
ਮੰਗਾ ਦੇ ਪੁੱਤ।
ਹੁਣ ਨਹੀਂ, ਪਤਾ ਨਹੀਂ ਕਿਆ ਹੋ ਗਿਆ, ਹੁਣ ਵੀਡੀਓ 'ਚ ਨਾ ਉਕਣਾ ਬੋਲਦੀ ਨਹੀਂ ਹੈ।
ਕੀ ਹੋ ਗਿਆ?
ਹੋਰ ਪਤਾ ਨਹੀਂ ਕਾਹਤੇ ਇੰਨਾ ਸਮ- ਹੋਰ ਲੱਗ ਗਈ, ਸ਼ਰਮ ਲੱਗ ਗਈ।
ਮੈਂ ਜਾਣ ਕੇ ਨਾ, ਮੈਂ ਜਾਣ ਕੇ ਫਿਰ ਮੈਂ ਕਿਹਾ ਖੜ ਜਾ, ਜੇ ਇੱਧਰ ਆਊਗੀ ਤਾਂ ਮਿੱਟੀ ਖਾਊਗੀ,
ਦੱਸ ਤਾਂ ਸੀ
ਹਾਂ,
ਅੰਦਰ ਜਾਊਗੀ ਤਾਂ ਫੁੱਟੀ ਖਾਊਗੀ,
ਉਹ ਪਾਪਾ ਆ ਗਿਆ ਉਹ ਦੇ।
ਹਾਂ,
ਅੰਦਰ ਵੀ ਨਹੀਂ ਬਾੜ ਸਕਦੇ, ਜੇ ਇੱਥੇ ਬੈਠੂਗੀ ਤਾਂ ਸੁਆਹ ਖਾਊਗੀ। ਹੋਰ ਚਾਰ ਸਵੇਰੇ ਉਸ ਨੂੰ ਖਾਈ ਜਾਂਦੀ, ਦੱਸ ਕਿਆ ਕਰੇ ਹੁਣ।
ਚਾਰੇ ਪਾਸੇ ਰਾਖੀ ਹੈ ਇਹਦੀ। ਹੋਰ ਇਹਦੀ ਰਾਖੀ ਭਾਈ।
ਜੇ ਮੈਂ ਥੱਪੜ ਲਾਨੀ ਆ ਦੇਖੀ ਫਿਰ ਓਏ ਦਾਦੀ ਮੈਨੂੰ ਮਾਰਿਆ, ਆਏਂ ਕਰਕੇ ਜਾਂਦੀ ਫਿਰ ਮੈਨੂੰ ਮਾਰਨ ਦੱਸਣ ਮੈਨੂੰ ਮਾਰਿਆ ਦਾਦੀ।
ਜੇ ਝਿੜਕ ਦੋ ਫਿਰ ਜਦੇ ਰੋਣਾ ਸ਼ੁਰੂ।
ਰਮਾਲ ਲੈ ਗਈ।
ਓਏ ਕੱਦੂ,
ਆ ਰਹੇ ਨੂਨੂ ਕੋਲ,
ਰਮਾਲ ਦੇਗੀ
ਉਰੇ ਆ।
ਨੂਰ ਨੂਰ ਕੋਲ ਦੇ ਪੁੱਤ ਰੁਮਾਲ ਦੇ, ਦੀਦੀ ਨੋਜੀ ਸਾਫ ਕਰ
ਪੁੱਤ, ਰਮਾਲ ਦੇ ਵੀਰ ਨੂੰ।
ਪਹਿਲਾਂ ਇਹਨੂੰ ਫੜ ਕੇ ਪਹਿਲਾਂ ਸੱਸ ਮੇਰੀ ਗੱਲ ਸੁਣ, ਸਤਿ ਸ੍ਰੀ ਅਕਾਲ ਬੁਲਾ, ਬੁਲਾ ਦੇ ਪੁੱਤ ਚੀਜੀ।
ਅਮਨਵੀਰ ਤੂੰ ਬੁਲਾ ਦੇ, ਇਹਨੂੰ ਨਹੀਂ ਆਂਦੀ ਬੁਲਾਣੀ।
ਬੁਲਾ ਦੇ ਪੁੱਤ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਬੁਲਾ ਦੇ,
ਤੂੰ ਹੀ ਬੁਲਾ ਦੇ
ਮੀਤ ਕਰਦੇ ਹੋ।
ਬੁਲਾ ਦੇ।
ਲੱਡੂ, ਬੁਲਾ ਦੇ। ਅੱਛਾ ਮਨਕੀਰਤ ਬੁਲਾਉਂਗਾ।
ਮੈਂ ਟੌਫੀ ਨਹੀਂ ਦੇਣੀ, ਮੈਂ ਟੌਫੀ।
ਮਨਕੀਰਤ ਤੂੰ ਬੁਲਾ ਦੇ ਪੁੱਤ, ਤੂੰ ਬੁਲਾ ਦੇ, ਛਾਛੀ ਕਾ ਪਾ ਦੇ।
ਇਹ ਤਾਂ ਹਜੇ ਨਿਆਣਾ,
ਕਰੀ ਪੁੱਤ, ਛਾਛੀ ਕਾ ਪਾ ਦੇ।
ਇਹ ਤਾਂ ਕੱਦੂ
ਚਾਚਿਕਾ
ਨੂਰ ਨੂੰ ਨਹੀਂ ਆਂਦੀ ਬੁਲਾਣੀ,
ਸਾਡਾ ਹਜੇ, ਇਹ ਤਾਂ ਕੱਦੂ ਸਾਡਾ ਹਜੇ ਨਿਆਣਾ ਏ।
ਹਾਂ
ਨੂਰ ਨੂੰ ਨਹੀਂ ਆਂਦੀ ਬੁਲਾਣੀ
ਹਾਂ,
ਨੂਰ ਨੂੰ ਨਹੀਂ ਆਉਂਦੀ।
ਹਨਾ।
ਇਹ ਤਾਂ
ਅੱਜ ਆਪ ਟੀਵੀ ਦੇਖੀ।
ਨੂਰ, ਨੂਰੂ ਬੁਲਾ ਦੇ ਪੁੱਤ, ਬੁਲਾ ਦੇ,
ਲੱਡੂ ਲੱਡੂ ਲੱਡੂ। ਫੋਨ ਦੇਖ ਗਿਆ ਬਸ।
ਪੁੱਤ ਸਾਸੀ ਬੁਲਾ ਦੇ।
ਛਾਛੀ ਕਾ ਪਾ ਦੇ।
ਹਾਂ, ਇਹਨੇ ਨਹੀਂ ਬੁਲਾਉਣੀ ਹੈਗੀ।
ਪਤਾ ਨਹੀਂ ਕਾਹਤੇ ਇੰਨੀ ਉਹ ਲੱਗ ਗਈ ਨੂੰ ਹਨਾ, ਪਤਾ ਨਹੀਂ ਕਾਹਤੇ ਇੰਨਾ ਉਹ ਕਰਨ ਲੱਗ ਗਈ ਹੁਣ ਨੀ।
ਹੁਣ ਨਹੀਂ ਬੁਲਾਉਣੀ। ਹੈਂ, ਹੁਣ ਨਹੀਂ ਬੁਲਾਉਂਦੀ, ਪਹਿਲਾਂ ਤਾਂ ਜਦੇ ਬੁਲਾ ਦਿੰਦੀ ਤੀ।
ਅੱਗੇ ਜੇ ਬੁਲਾਉਂਦੀ ਸੀ, ਹੁਣ ਬਸ ਕੋਲ
ਵਾਹਿਗੁਰੂ।
ਹੂੰ, ਚਲੋ ਕੋਈ ਗੱਲ ਨਹੀਂ।
ਪੁੱਤ ਕਿੱਥੇ ਜਾਣਾ ਤੈਂ? ਹੈਂ, ਕਿੱਥੇ ਜਾਣਾ?
ਲਓ ਜੀ ਭਾਈ, ਆ ਗਈ ਚਾਹ ਗਰਮਾ ਗਰਮ। ਹੈਂ, ਗਲਾਸ ਬਹੁਤ ਭਰ ਲਿਆਈ ਭਾਬੀ। ਚੱਲ
ਲਾਪੜੇ ਪਰ ਰੱਖ ਕੇ ਚਾਹ ਨਹਾਉਣ ਚਲ ਗਈ, ਕਹਿੰਦੀ ਦੀਦੀ ਮੈਂ ਨਹਾ ਲਵਾਂ।
ਹੂੰ, ਚੱਲ ਕੋਈ ਨਹੀਂ।
ਹਾਂ।
ਤੇ ਹੋਰ ਫੇਰ ਪ੍ਰਾਹੁਣਾ ਸਾਹਿਬ ਕਾਇਮ ਆ, ਕੰਮ ਵਧੀਆ ਚੱਲਦਾ?
ਹਾਂ ਠੀਕ ਹੈ, ਵਧੀਆ ਕੰਮ।
ਹੂੰ, ਚਲੋ ਵਧੀਆ ਹੀ ਚਾਹੀਦਾ।
ਨੂਰੂ।
ਇੱਧਰ ਦਾ ਬਾਈ ਹੁਣ ਅਮਰੀਕਾ ਅਮਰੀਕਾ ਹੋਈ ਪਈ ਆ।
ਵਾਹ ਜੀ ਵਾਹ।
ਸਹੀ ਗੱਲ ਹੈ, ਅਮਰੀਕਾ।
ਅਮਰੀਕਾ ਹੀ ਅਮਰੀਕਾ, ਅਮਰੀਕਾ ਹੀ ਅਮਰੀਕਾ।
ਹਾਂ,
ਹੈਂ, ਖੁੱਲੇ ਨੋਟ।
ਇਹ ਵੀ ਕਿਸਮਤ ਵਾਲੇ ਕੋਲੇ ਹੁੰਦੀ ਹੈ, ਹਰੇਕ ਕੋਲ ਦੀ ਹਰੇਕ ਦੇ
ਹਾਂ,
ਆਹ ਦੇ ਖੁੱਲੇ ਨੋਟਾਂ ਆ ਬੈਠੇ ਇੱਧਰ
ਹੁੰਦੀ ਨਹੀਂ। ਹਾਂ,
ਲੈ ਦੱਸ ਖੁੱਲੇ।
ਹੈ ਦੇ, ਹੈ ਕਿ ਨਹੀਂ?
ਹਾਂ
ਅੱਜ ਬਾਈ ਤੇਰੇ ਵਰਗੇ ਆ, ਜਿੱਦਣ ਹੋ ਗਏ ਫਿਰ ਖੁੱਲੇ ਵਾਲੇ ਹੋ ਜਾਣਗੇ।
ਫਿਰ ਅਸੀਂ ਸਾਰੇ
ਇਹ ਸਹੀ ਗੱਲ ਦੱਸਾਂ।
ਖੁੱਲੇ ਨੋਟਾਂ ਦਾ ਵੀ ਮਾਹੌਲ ਹੀ
ਹਾਂ
ਹੋਰ ਕਿਆ ਬਈ, ਸਾਡਾ ਕੈਨੇਡਾ ਅਮਰੀਕਾ ਹੋਈ ਹੋਇਆ ਵਾ ਨਾ।
ਆ। ਲੈ ਦੇਖੋ, ਘਰ ਚ ਕੈਨੇਡਾ ਅਮਰੀਕਾ,
ਹਾਂ, ਫਿਰ ਇੱਥੇ ਹੀ ਹੋ ਜਾਣਾ ਸਾਰਾ ਕੈਨੇਡਾ ਅਮਰੀਕਾ।
ਹਾਂ,
ਇੱਕ ਦੇਖੋ ਜਾਣਾ ਪੈਂਦਾ, ਤੁਸੀਂ ਇੱਥੇ
ਹਾਂ
ਹਾਂ ਹਾਂ,
ਹੀ ਹੈ ਤੁਹਾਡਾ
ਹਾਂ,
ਸਹੀ ਗੱਲ ਆ।
ਸਭ ਨੂੰ ਵਧੀਆ ਗੱਲ ਇਹ ਹੈ, ਘਰ ਤੋਂ ਦੂਰ ਰਹਿਣਾ ਬੜਾ ਔਖਾ।
ਬਿਲਕੁਲ ਬਿਲਕੁਲ, ਨਹੀਂ ਠੀਕ ਹੈ। ਗੱਲ ਪਤਾ ਅਮਨ ਕਿਆ ਯਾਰ, ਅੱਜ ਦੇ ਟਾਈਮ 'ਚ ਜਿਹੜਾ ਬੰਦਾ ਆਪਣੇ ਘਰਾਂ ਰੋਟੀ ਵਧੀਆ ਖਾਂਦਾ ਬਾਈ, ਉਹ ਨਜ਼ਾਰੇ ਜ਼ਿੰਦਗੀ, ਉਹ
ਉਹ ਵਧੀਆ ਸਭ।
ਉਹਦੇ ਲਈ ਯਾਰ ਸਾਰਾ ਕੁਝ ਇੱਥੇ ਹੈ
ਨਜ਼ਾਰਾ ਨਹੀਂ ਮਿਲਣਾ। ਹਾਂ,
ਟੱਬਰ ਛੱਡਣਾ ਕਿਹੜਾ ਸੌਖਾ ਹੀ ਹੈ, ਜਿਹੜੇ
ਹੁਣ ਜਾਣਾ
ਬਹੁਤ ਔਖਾ,
ਬਾਹਰ ਬੈਠੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ
ਔਖਾ।
ਬਹੁਤ ਔਖਾ ਹੈ ਬਾਹਰ ਕਾਮਯਾਬ ਹੋਣਾ।
ਕਿੱਕਣਾ ਹੈ।
ਬਈ, ਕਿਰਾਇਆ ਦੇਣਾ, ਇੱਥੇ ਆਪਣੇ ਘਰ 'ਚ ਰਹਿਣੇ, ਸਾਰਾ ਕੁਝ ਮੁੱਲ ਦਾ।
ਹਾਂ,
ਸਹੀ ਗੱਲ ਹੈ, ਸਾਰਾ ਕੁਝ।
ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਆਪਣਾ ਸਾਰਾ ਕੁਝ ਆਪਣੇ ਘਰ ਦਾ।
ਨਾਲੇ ਵੀਹ ਪੱਚੀ ਲੱਖ ਲੱਗ ਲੱਗ ਜਾਂਦਾ ਉੱਥੇ ਵੀ ਬਣਦਾ ਕੁਛ ਨਹੀਂ ਉੱਥੇ।
ਹਾਂ, ਉਹੀ ਤਾਂ ਹੈ ਜੀ।
ਪਹਿਲੀ ਗੱਲ, ਮੇਨ ਗੱਲ, ਆਪਣੇ ਦੁੱਧ, ਕਣਕ, ਇਹ ਚੀਜ਼ਾਂ ਆਪਣੇ ਘਰ ਦੀਆਂ ਹੋ ਜਾਂਦੀਆਂ ਹੈ ਨਾ।
ਹੂੰ,
ਉੱਥੇ ਸਭ ਕੁਝ ਮੁੱਲ ਲੈਣਾ ਵਿਚਾਰਿਆਂ ਨੇ, ਆਟਾ ਤੱਕ ਵੀ ਮੁੱਲ ਲੈ ਹੋਣਾ।
ਘਰ ਦੀਆਂ। ਹਾਂ, ਉਹੀ ਤਾਂ ਗੱਲ ਆ।
ਬਾਅਦ ਚ ਤਾਂ ਪਤਾ ਚੱਲਦਾ ਵੈਸੇ ਇਹੋ ਜਿਹਾ ਹੀ ਹੈ, ਇੱਧਰ ਆਪਣੇ ਇੰਡੀਆ 'ਚ ਹੈ, ਉੱਧਰ ਤਾਂ ਉਹਨਾਂ ਦਾ ਆਈ ਚਲਾਈ ਓ ਚੱਲਦੀ ਹੈ ਜੀ ਕਹਿੰਦੇ।
ਉਹ ਤਾਂ ਹੈ ਹੀ ਹੈ ਜੀ ਉਹਦੇ।
ਹਾਂ
ਨਹੀਂ, ਗੱਲ ਪਤਾ ਜੀ ਕਿਆ ਹੈ, ਜਿਹੜਾ ਉੱਧਰ ਵਾਲਾ ਪੈਸਾ ਇੱਧਰ ਆ ਜਾਣਾ, ਉਹ ਉਹ ਕੰਮ ਕਰਦਾ।
ਹਾਂ, ਇੱਧਰ ਫਾਇਦਾ ਸਾ। ਹਾਂ,
ਜੇ ਉੱਧਰ ਦੇ ਹਿਸਾਬ ਗੱਲ ਦੇਖੀਏ, ਉੱਧਰ ਤਾਂ ਉਹੀ ਰੇਟ ਨਾਲ ਚੱਲਣਾ ਪੈਸਾ,
ਹਾਂ ਤਾਂ
ਉਹੀ ਤਾਂ ਹੈ।
ਠੀਕ ਆ ਨਾ? ਉੱਧਰ ਤਾਂ ਚੱਲਣਾ ਸੌ ਰੁਪਈਆ ਸੌ ਰੁਪਈਏ ਵਿੱਚ, ਜਿਹੜਾ ਉੱਧਰ ਤੇ ਇੱਧਰ ਆ ਜਾਣਾ।
ਹੂੰ।
ਹੁਣ ਮੰਨ ਲਾ, ਹੁਣ ਅਮਨ ਦਾ ਇੱਕ ਰੁਪਈਏ ਦੇ ਬਾਈ ਨੱਬੇ ਬਣਦੇ, ਅਠਾਸੀ ਗਣਾ ਕਿੰਨਾ ਰੇਟ ਆ?
ਮੈਨੂੰ ਕਿਆ ਪਤਾ ਯਾਰ, ਮੈਨੂੰ ਦੱਸ ਕਿਆ ਪਤਾ।
ਹੈਂ, ਤੈਨੂੰ ਪਤਾ ਨਹੀਂ।
ਸੰਤ ਆਪਣੇ ਇੱਥੇ ਸੌ ਵਾਲੇ ਦਾ ਸੌ ਦਾ ਪਤਾ, ਸੌ 'ਚ ਚੱਲਣਾ ਭਾਈ, ਠੀਕ ਨੀ?
ਹਾਂ ਤਾਂ ਹੈ।
ਸੰਤ ਪ- ਇਹੀ ਚ ਪਤਾ ਨਾ।
ਕਹਿ ਮੈਨੂੰ ਤਾਂ ਇੰਨਾ ਪਤਾ ਨਹੀਂ, ਮੈਂ ਤਾਂ ਅਕਾਊਂਟ ਵਿੱਚ ਆਣੇ, ਮੈਂ ਤਾਂ ਕਢਾ ਲੈਣੇ ਆ।
ਹਾਂ, ਆਪਣੇ ਆਪਣਾ ਕਿਆ ਪਤਾ ਤੁਹਾਨੂੰ ਇੱਧਰ
ਹਾਂ, ਸੰਤ ਇਹ ਪਤਾ, ਇਹ ਤਾਂ ਆਪਣੇ ਸੌ ਵਾਲਾ ਸਾਡਾ ਸੌ ਚੱਲਦਾ।
ਹਾਂ ਬਾਈ,
ਅਕਾਊਂਟ ਵਿੱਚ ਤਾਂ ਕਢਾ ਲੈਣੇ ਹੈ ਮੈਨੂੰ।
ਮੋਟੇ ਪੈਸੇ ਮੋਟੇ, ਇੱਕ ਰੁਪਈਏ ਦੇ ਸਿੱਧੇ ਅਠਾਸੀ ਪਤਾ ਨਹੀਂ ਉਣਾਨਵੇਂ ਬਣਦੇ ਆ।
ਹਾਂ, ਲੈ ਲੈ, ਮੈਂ ਕਹਿੰਦਾ ਗਿਣੀ ਜਾਈਦੇ ਸਵੇਰੇ ਸ਼ਾਮ, ਨੋਟ ਗਿਣੀ ਜਾਂਦੇ, ਸਾਡੇ ਕੋਲ ਟਾਈਮ ਹੀ ਹੈ ਨਹੀਂ ਹੁਣ।
ਹਾਂ ਹਾਂ, ਨਹੀਂ,
ਠੀਕ ਨਹੀਂ, ਮਸੀ ਟਾਈਮ ਨਿਕਲਦਾ ਪੈਸਿਆਂ ਚ ਨਿਕਲੀਦਾ।
ਹਾਂ, ਨਹੀਂ ਮੈਂ ਪੈਸਿਆਂ 'ਚ ਗੱਡਿਆ ਰਹਿੰਦਾ ਗਾ ਮੈਂ।
ਹੋਰ ਕੱਢਿਆ ਰਹਿਣਾ ਮੈਂ ਫੁੱਲ ਪੈਸਿਆਂ 'ਚ।
ਹੋਰ ਆਂਟ ਮਾਸੀ ਠੀਕ ਹੈ ਇੱਧਰ, ਮੰਮੀ ਤੁਹਾਡੇ?
ਠੀਕ। ਹਾਂਜੀ ਹਾਂਜੀ, ਠੀਕ ਹੈ ਜੀ ਮੰਮੀ ਦਾ ਹੁਣ।
ਹੂੰ
ਬ- ਪਥਰੀਆਂ ਦਰਦ ਹਟ ਗਿਆ ਤਾਂ ਹੁਣ?
ਹਾਂ, ਹੁਣ ਤਾਂ ਠੀਕ ਹੈ ਜੀ, ਹੁਣ ਦਵਾਈ ਖਾਂਦੇ ਨਵਾਂ ਸ਼ਹਿਰੋਂ, ਹੁਣ ਤਾਂ ਠੀਕ ਹੈ।
ਨਹੀਂ, ਫਿਰ ਆਪਰੇਸ਼ਨ ਤਾਂ ਨਹੀਂ ਹੋਇਆ ਜ਼ਿਆਦਾ ਨਾ?
ਨਹੀਂ ਨਹੀਂ, ਹੁਣ ਤਾਂ ਠੀਕ ਹੈ ਨਾ, ਆਪਰੇਸ਼ਨ ਨਹੀਂ ਕੀਤਾ,
ਹੂੰ
ਠੀਕ।
ਵੈਸੇ ਕੰਮ ਫਰਕ ਪੈ ਗਿਆ।
ਦਵਾਈ ਦੀ।
ਨਹੀਂ, ਬਚਾਅ ਹੋ ਗਿਆ, ਆਪਰੇਸ਼ਨ ਕਹਿੰਦੇ ਦੇ ਕਰਨੇ ਨੂੰ।
ਹੂੰ, ਦਵਾਈ
ਹਾਂ, ਕਹਿੰਦੇ ਤੇ ਜਦ ਤਾਂ ਬਹੁਤ ਬੁਰੀ ਹਾਲਤ ਜੇ, ਮੈਂ ਤਾਂ ਉੱਥੇ ਪਰਮਾਰ ਦੇ ਦਾਖਲ ਸੀ ਜਦੇ ਤੇ ਤੁਸੀਂ ਵੀ ਨਾ।
ਹਾਂ
ਆਹ ਉਦਣ ਅਸੀਂ ਵੀ ਅੱਜ ਸੀਗੇ ਢਿੱਲੇ ਤੁਸੀਂ
ਹਾਂ,
ਹਾਂ,
ਵੀ।
ਤੁਸੀਂ ਵੀ ਤੇ
ਹੂੰ,
ਬਿਲਕੁਲ ਉਦਣੇ ਉਦਣੇ।
ਉਧਰ ਬਹੁਤ ਬੁਰੀ ਹਾਲਤ ਸੀ।
ਫਰਕ ਕਈ ਵਾਰੀ ਡਾਕਟਰ ਕੋਲ ਕਿਸੇ ਨੂੰ ਕਿਤੋਂ ਫਰਕ ਪੈਂਦਾ, ਕਈ ਵਾਰ ਕਿਤੇ ਸਾਹਮਣੇ ਗੁਰ, ਕਈ ਵਾਰ
ਤੇ
ਹੂੰ
ਨਾਰਮਲ ਡਾਕਟਰ ਕੋਲ ਫਰਕ ਪੈਂਦਾ, ਕਈ ਤਗੜੇ ਡਾਕਟਰ ਕੋਲ ਵੀ ਨਹੀਂ ਫਰਕ ਪੈਂਦਾ।
ਹਾਂ, ਸ- ਮੈਨੂੰ ਵੀ ਨਹੀਂ ਪਿਆ ਤਾ ਉੱਥੇ ਤੋਂ,
ਹਾਂ,
ਹੂੰ,
ਮੈਨੂੰ ਵੀ ਇੱਧਰ ਅਮ, ਆਪਣੇ ਉੱਥੀ ਤੇ ਪਿਆ ਤਾ ਜੀ।
ਅਹ ਕਿੱਥੇ ਦੀ ਤੈਂ ਫਿਰ ਕਿੱਥੇ ਲਈ ਦੀ ਭਲਾ ਦਵਾਈ?
ਉੱਥੀ ਦੇ ਕਿੱਥੇ ਦਾ ਕਿਹੜਾ ਪਿੰਡ, ਸਨੇਟੇ ਦੇ ਲਾਗ।
ਸਨੇਟੇ ਕੇ ਲਾਗੋ,
ਅੱਛਾ, ਸਨੇਟੇ ਕੋਲ,
ਸਨੇਟਾ ਹੀ ਦਾ।
ਸਨੇਟੇ ਥੋੜੇ ਜਿਹਾ ਅੱਗੇ ਹੈ।
ਹਾਂ,
ਠੀਕ ਆ।
ਵਧੀਆ, ਉੱਥੇ ਵੀ ਫਰਕ ਪੈ ਜਾਂਦਾ ਚੀਜ਼ ਨਾਲ ਨਾ।
ਉੱਥੇ ਹੀ ਪਿਆ ਤਾਂ ਮੈਨੂੰ ਫਿਰ ਮੁੜ ਕੇ ਨਾ ਤਾਂ ਦਰਦ ਹੋਇਆ ਨਾ ਉਹ ਮਤਲਬ ਕਿ ਦਵਾਈ ਕੋਈ ਦਵਾਈ ਦੀ ਲੋੜ ਪਈ ਹੈ।
ਹਾਂ ਹੂੰ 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 ਸਨੇਟੇ ਵਾਲਾ ਐਡਰੈਸ ਤਾਂ ਬਹੁਤ ਲੋਕਾਂ ਨੇ ਮੰਗਿਆ, ਪਰ ਭਾਈ ਹੁਣ
ਅਲਟਰਾਸਾਊਂਡ ਕਰਾ ਲਿਆ ਤਾਂ ਉਹ ਸਾਰਾ ਠੀਕ ਹੈ। ਹਾਂ, ਨਹੀਂ ਅਸੀਂ ਸਨੇਟੇ ਦਾ ਐਡਰੈਸ ਦੱਸ ਤਾਂ ਦੇ ਸਕਦੇ ਵੀ ਸਨੇਟੇ ਨਾ ਵੀ ਪੈਟਰੋਲ ਪੰਪ ਆ ਦੋ, ਪਹਿਲਾਂ ਪੈਟਰੋਲ ਪੰਪ ਛੱਡ ਕੇ।
ਹੂੰ ਹੂੰ ਨਹੀਂ, ਮੇਰੇ ਕਹਿਣ ਦਾ ਮਤਲਬ ਦੱਸ ਤਾਂ ਆਪਾਂ ਨੇ ਦੱਸ ਤਾਂ ਸੀਗਾ।
ਹਾਂ, ਦੱਸਤਾ ਤਾਂ ਆਪਾਂ ਨੇ।
ਹਾਂ, ਮੰਗਿਆ ਬਹੁਤ ਲੋਕਾਂ ਨੇ ਤਾਂ ਹੁਣ ਪਤਾ ਨਹੀਂ ਭਾਈ ਕਿਹੜਾ ਕਿਹੜਾ ਗਿਆ ਹੋਣਾ, ਕਿਹਨੂੰ ਕਿਹਨੂੰ ਆਰਾਮ ਆਇਆ ਹੋਣਾ, ਹਨਾ?
ਹੂੰ। ਹਾਂ, ਮੇਨ ਗੱਲ ਤਾਂ ਆਹੀ ਹੈ।
ਇਹ ਇਹ ਨਹੀਂ ਹੁਣ ਪਤਾ। ਤੇ
ਸ਼ੇਰੇ ਪੰਜਾਬ ਢਾਬਾ ਉਹਦੇ ਸਾਹਮਣੇ ਬਿਲਕੁਲ,
ਹੂੰ।
ਹੂੰ ਸ਼ੇਰੇ ਪੰਜਾਬ ਢਾਬਾ।
ਉਹਦੇ ਬਿਲਕੁਲ ਸਾਹਮਣੇ ਹੀ ਇੱਧਰ। ਹਾਂ, ਉਹਦੇ ਲਾ ਕੇ ਦੂਜੀ ਸਾਈਡ ਪੰਪ ਕੇ ਲਾ ਕੇ ਬੈਠਿਆ ਬੰਦਾ।
ਹਾਂ,
ਹੂੰ।
ਇਹ ਕਹਿੰਦਾ ਮੈਂ ਪੈਂਚਰਾਂ ਦੀ ਦੁਕਾਨ ਕਰਦਾ, ਪਰ ਇਹ ਜਿਹਨੂੰ ਕਹਿੰਦਾ ਪਹਿਲਾਂ ਤੇ ਮੇਰਾ ਇਹੀ ਕੰਮ ਹੈ, ਕਹਿੰਦਾ ਦਵਾਈ ਦਾ ਇਹ
ਪੈਂਚਰ ਲਾਉਂਦਾ ਵਿਚਾਰਾ।
ਅੱਛਾ, ਮਤਲਬ ਦਾਦੇ ਪੁਰਖੇ ਹੀ ਛੱਡ ਗਏ ਉਹਦਾ।
ਜਿਹੜੀ ਦਿੰਦਾ। ਪਹਿਲਾਂ ਦੰਦੇ ਉਹਨਾਂ ਨੇ ਦਾਦੇ ਪੜਦਾਦੇ, ਉਹ ਅੱਗੇ ਤੇ ਇਹ ਫਿਰ ਇਹ ਦੇ ਰਿਹਾ ਇਹ।
ਹਾਂ,
ਹਾਂ, ਨਹੀਂ ਨਹੀਂ ਠੀਕ ਆ।
ਜਿਹਨੂੰ ਇਹ ਜਾਇਜ਼ ਪੈਸੇ, ਅਗਲਾ ਇੰਨੇ ਉਹਦੇ ਫਾਲਤੂ ਵੀ ਨਹੀਂ ਲੈਂਦਾ।
ਹਾਂ
ਨਹੀਂ ਆ ਜਿਸ ਤਰ੍ਹਾਂ ਆਪਾਂ ਡਾਕਟਰ ਆਪਾਂ ਕਿੱਦਾਂ ਜਾਂਦੇ, ਅਗਲਾ ਕਹਿੰਦਾ ਵੀ ਆਹ ਖਾ ਉਹ ਖਾ,
ਉਹ ਫਰਕ ਫਰਕ ਪੈ ਜੇ, ਪੈਸੇ
ਬਿਲਕੁਲ।
ਜਿਹਨੂੰ ਫਰਕ
ਪੈਸੇ
ਫਰਕ ਪੈ ਜਾਂਦਾ
ਪੈਂਦਾ।
ਬੰਦਾ ਭੁੱਲ ਜਾਂਦਾ, ਗੱਲ ਫਰਕ ਪੈ ਜਾਵੇ।
ਹਾਂ। ਕਹੇ ਕਰਦੇ ਨਾ, ਕਹਿੰਦੇ ਨੀ ਵੀ ਸਵਾਦ ਹੀ ਚੁਟਕੇ ਨਾਲ ਬੰਦੇ ਨੂੰ ਆਰਾਮ ਆ ਜਾਂਦਾ,
ਹਾਂ,
ਉਹ ਚੀਜ਼ ਹੈ ਇਹਦਾ।
ਕਈ ਵਾਰ ਕਿਸੇ ਦੇ ਹੱਥ ਜੈਸਾ ਹੋ ਜਾਂਦਾ ਏ।
ਕਿਵੇਂ ਲੱਖਾਂ ਕਰੋੜਾਂ ਲਾ ਕੇ ਵੀ ਸਾਲਾ ਆਰਾਮ
ਉਹੀ ਤਾਂ।
ਹਾਂ, ਸਹੀ ਗੱਲ ਆ।
ਨਹੀਂ ਆਉਂਦਾ, ਜੇ ਆਰਾਮ ਆ ਜਾਵੇ ਬੰਦਾ ਪੈਸੇ ਲੱਗੇ ਭੁੱਲ ਜਾਂਦਾ।
ਹਾਂ ਹੂੰ
ਕਿੱਥੇ ਬੰਦਾ ਆਪਰੇਸ਼ਨਾਂ ਤੱਕ ਚਲੇ ਜਾਂਦਾ ਜੀ, ਕਿੱਥੇ ਇਤਰੇ ਨਿਕਲ ਜਾਵੇ, ਉਹ ਚੀਜ਼ ਦਾ
ਹੂੰ।
ਹੂੰ
ਫਰਕ ਹੈ।
ਨਾ ਮੈਨੂੰ ਵੀ ਉਦੋਂ ਆਪਰੇਸ਼ਨ ਦੱਸਤਾ ਸੀਗਾ।
ਇਹ ਤਾਂ ਹੈ।
ਸਾਨੂੰ ਆਪਰੇਸ਼ਨ ਕਹਿਤਾ, ਅਸੀਂ ਗਏ ਸੀਗੇ, ਉਹ ਕਹਿੰਦਾ ਆਪਰੇਸ਼ਨ।
ਹਾਂ, ਆਪਰੇਸ਼ਨ।
ਮੈਂ ਕਿਹਾ ਚਲੋ ਕੋਈ ਨਹੀਂ, ਘਰ ਜਾ ਕੇ ਸਲਾਹ ਕਰਦੇ ਆ। ਬੰਦਾ ਹੋਰ ਕੇ ਘਰ ਜਾ ਕੇ ਪੁੱਛਦਾ, ਅਗਲਾ ਕਹਿੰਦਾ ਉੱਥੇ ਜਾਓ, ਉੱਥੇ ਫਰਕ ਪੈ ਜਾਂਦਾ ਦਵਾਈ ਨਾਲ।
ਨਹੀਂ, ਮੈਨੂੰ ਵੈਸੇ ਪਰਮਾਰ ਨੇ ਠੀਕ ਰਸਤੇ ਪਾਤਾ, ਉਹਨਾਂ ਨੇ ਤਾਂ ਦੱਸਿਆ, ਉਹਨਾਂ ਨੇ ਕਹਿ ਤਾ ਵੀ ਨਹੀਂ ਵੀ ਉਹ ਦਰਦ ਨਹੀਂ ਹੈਗਾ ਇਹ, ਵੀ ਤੁਹਾਡੇ ਪਥਰੀਆਂ ਦਾ ਹੀ ਦਰਦ ਆ।
ਹੂੰ ਹੂੰ ਪੈਂਡਿਕਸ ਦਾ।
ਹਾਂ, ਵੀ ਪਥਰੀਆਂ ਦਾ ਹੀ ਦਰਦ ਹੁੰਦਾ ਹੈ।
ਹੂੰ
ਉਹਨਾਂ ਨੇ ਜਦੇ ਦਵਾਈ ਦੇ ਦਿੱਤੀ ਤੇ ਉਹਨਾਂ ਨੇ ਆਪਰੇਸ਼ਨ ਹੀ ਸਾਨੂੰ ਉੱਧਰ ਖੈੜ ਕਨੀ ਦੱਸਤਾ ਤਾ ਆਪਰੇਸ਼ਨ, ਕਹਿੰਦਾ ਤੁਸੀਂ ਛੇਤੀ ਛੇਤੀ ਆਪਰੇਸ਼ਨ ਕਰਾ ਲਓ।
ਹੂੰ ਚਲੋ।
ਵਿੱਚ ਰਾਵੀ ਦਾ ਵੀ ਜਾਨ ਨੂੰ ਖਤਰਾ ਹੋ ਜਾਂਦਾ ਹੈ
ਹੂੰ।
ਹੂੰ ਆਹੋ, ਨਹੀਂ ਸਾਰਾ ਕੁਝ ਦੇਖਣਾ ਪੈਂਦਾ ਭਾਈ।
ਵੀ ਉਹਦੇ ਚ। ਹਾਂ,
ਹੂੰ।
ਤੇ ਬਾਕੀ ਹੁਣ ਚਾਹ ਛਕੋ ਪਹਿਲਾਂ ਤਾਂ, ਚਾਹ ਠੰਡੀ ਹੋ ਜਣੀ। ਹੈਂ,
ਲੈ ਵੀ
ਅਮਨ ਚੱਕ
ਚੱਕੋ ਚੱਕੋ ਨਾ ਫੜੋ, ਖਾਓ ਭਾਜੀ।
ਚੱਕੋ ਬਾਬਾ ਜੀ ਚਾਹ ਛਕੋ ਤੇ ਮਿਲਦੇ ਆ ਜੀ ਫਿਰ ਤੁਹਾਨੂੰ ਹੁਣ ਚਾਹ ਪੀ ਕੇ। ਅਮਨ ਤਾਂ ਪੀਂਦਾ ਠੰਡੀ ਚਾਹ, ਠੰਡੀ ਪੀਂਦਾ ਗਰਮ?
ਨਾ ਠੰਡੀ ਹੋ ਨਾ ਯਾਰ।
ਹੂੰ ਚਲ ਅਸੀਂ ਤਾਂ ਛਕੀਏ ਭਰਾਵਾ, ਤੈਂ ਤਾਂ ਹੁਣ ਠੰਡੀ ਪੀਣੀ ਆ।
ਹੂੰ। ਪੀ ਲਓ ਜੀ।
ਹੈਂ ਲਓ ਜੀ, ਇੱਧਰ ਮਿਲੋ ਤਾਇਆ ਜੀ ਨੂੰ। ਤਾਇਆ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਤਾਇਆ ਜੀ ਠੀਕ ਆ?
ਹਾਂ ਜੀ, ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ ਆ। ਤਾਇਆ ਜੀ ਕੱਲ ਨੂੰ ਆਪਣੇ ਐਂਟਰੀ ਹੋਣੀ ਆ ਭਾਈ ਆਪਣੇ ਨਵੇਂ ਕਾਕੇ ਦੀ, ਹਰਗੁਣ ਦੀ।
ਹੂੰ। ਜਨਮ ਦਿਨ ਮਨਾਉਣਾ?
ਜਨਮ ਦਿਨ ਨਹੀਂ ਮਨਾਉਣਾ, ਉਹ ਕੱਲ ਨੂੰ
ਹਾਂ,
ਘਰ ਲੈ ਕੇ
ਉਹਨੇ ਮਾਲਾਂ ਤੇ ਆਉਣਾ।
ਅੱਛਾ
ਮਾਰਾ ਤਾਂ ਆਣਾ ਉਰੇ।
ਮਾਲਾਂ ਤੇ, ਹਾਂ ਉਰੇ ਲਿਆਉਣੀ ਕੱਲ ਨੂੰ ਹਰਗੁਣ।
ਅੱਛਾ, ਹਾਂ ਹਾਂ
ਹਾਂ, ਤੇ ਕੱਲ ਨੂੰ ਉਹਦੀ ਐਂਟਰੀ ਕਰਨੀ ਆ, ਹੁਣ ਉਹਦੀ ਕਰਨੀ ਆਪਾਂ ਨੇ ਤਿਆਰੀ।
ਹਾਂ,
ਤਾਂ ਹੀ ਸਵੇਰੇ ਹਲਵਾਈ ਬੁਲਾਇਆ ਹੋਇਆ ਤਾਂ।
ਠੀਕ ਆ,
ਦੱਸ ਤਾਇਆ ਹਜੇ ਤੱਕ ਗੇਮ ਸਮਝਿਆ ਹੀ ਨਹੀਂ ਸਾਰੀ।
ਸਮਝ ਗਿਆ ਮੈਂ।
ਤਾਈ ਨੂੰ ਪਤਾ ਹੈ ਸਭ ਕੁਝ।
ਹਾਂ,
ਚਾਨਣੀ ਲੈ ਆਂਦੀ।
ਚਾਨਣੀਆਂ ਚੁੰਨਣੀਆਂ ਸਾਰਾ ਸਾਰਾ ਕੁਝ।
ਆਏ ਚੱਲਣੀ ਤੱਕ ਪਹਿਲੀ ਪਹੁੰਚ ਗਿਆ।
ਦੇਖਿਆ ਨਾ ਨਾ ਸਿਆਣੇ ਬੰਦੇ ਨੂੰ ਫਿਕਰ ਹੁੰਦਾ।
ਆਓ ਫੇ ਗੱਲ ਹੁੰਦੀ ਸੀ।
ਜਿਹੜਾ ਹੈ ਉਹਨੇ ਗੱਲ ਕਰੀ ਦੀ।
ਹਾਂ ਨਹੀਂ ਨਹੀਂ ਕਰਤਾ ਤਾਂ ਇਹ ਸਾਰਾ ਕੁਝ ਲਿਖਾ ਲਿਖਾਇਆ ਹੋਇਆ ਏ
ਹਾਂ, ਦੇਖੋ ਸਿਆਣੇ ਬੰਦੇ ਨੂੰ ਪਤਾ।
ਹਾਂ
ਤੇ ਆ ਜਾਣਾ ਸਮਾਨ ਸਾਰਾ।
ਹਾਂ,
ਚਾਨਣੀ ਲਿਖਾਤੀਆਂ ਚਾਨਣੀ।
ਚਾਨਣੀ ਲੱਗੇ ਤੇ ਆਏ ਹੋ ਜਾਂਦਾ ਵੀ ਪ੍ਰੋਗਰਾਮ ਅਗਲੇ ਦੇ ਘਰਾਂ ਹੈ।
ਹੂੰ, ਨਾ ਕਹਿ ਤਾ ਟੈਂਟ ਵਾਲੇ ਨੂੰ
ਹੂੰ
ਹਾਂ,
ਟੇਬਲ ਟੂਬਲ ਲਾ ਦਨੇ।
ਹਾਂ
ਆਹੋ,
ਹੂੰ,
ਤਾਈ ਕੱਲ੍ਹ ਨੂੰ ਨਾ ਫਿਰ ਦੋ ਸ਼ਬਦ ਵੀ ਲਾਉਣੇ ਆ ਆਪਾਂ, ਠੀਕ ਹੈ?
ਹਾਂ, ਅੱਛਾ ਅੱਛਾ,
ਹਾਂ ਕੱਲ੍ਹ ਨੂੰ ਕੱਲ੍ਹ ਨੂੰ ਕੋਈ ਨਾ ਫਿਰ ਤਾਏ ਦੀ ਪੋਤੀ ਉਹ ਲੱਗਦੀ ਆ
ਤਿਆਰੀ ਕਰ ਲਈ ਹੁਣ ਆਪਣੀ।
ਆਹੋ,
ਹਰਗੁਣ,
ਹਾਂ,
ਹਾਂ
ਕੱਲ੍ਹ ਨੂੰ ਫਿਰ ਪੋਤੀ ਦੇ ਆਉਣ ਦੀ ਖੁਸ਼ੀ 'ਚ ਦੋ ਸ਼ਬਦ ਵੀ ਹੋ ਜਵੇ, ਹੈਂ, ਧਾਰਮਿਕ ਲਾ ਦਿਓ ਕੋਈ ਵਧੀਆ ਜਾ।
ਹਾਂ, ਉਹ ਵਧੀਆ ਜਿਹੜਾ ਮਰਜ਼ੀ ਸੁਣ ਲਈ ਤੂੰ, ਸਤਿਗੁਰੂ
ਹਾਂ
ਇੱਕ ਤਾਂ ਆਏ ਨੂੰ ਮਾਂ ਇੱਕ ਤਾਂ ਆਏ ਨੂੰ ਮਾਂ ਪਰ ਵੀ ਆਂਦਾ ਏ।
ਨਾਨਕ ਤੇਰੀ ਲੀਲਾ ਨਿਆਰੀ, ਹੋਰ ਜਿਹੜਾ ਮਰਜ਼ੀ ਸੁਣ ਲਈ।
ਹਾਂ
ਮਾਂ ਹੁੰਦੀ ਹੈ ਮਾਂ ਦੁਨੀਆ ਵਾਲੇ, ਜਿਹੜਾ ਮਰਜ਼ੀ ਸੁਣੀ ਤੂੰ,
ਲੈ ਲੈ
ਹਾਂ
ਤੇਰੇ ਟਿੱਲੇ ਤੋਂ ਸੂਰ ਦਿਖਦੀ ਹੈ ਦੀ ਗੱਲਾਂ ਕਰਾ ਦੂ ਇੱਕ ਵਾਰ।
ਹਾਂ
ਬਾਤ ਯਾਰ, ਹੁਣ ਗਲਾ ਗੁਲਾ ਖੰਘ ਲੱਗੀ ਤੁਹਾਨੂੰ ਮਾੜੀ ਜਿਹੀ।
ਹਾਂ, ਖੰਘ ਖੰਘ ਦਾ ਸਭ
ਖਾ ਕੇ ਲੈ ਸੌਂਫ ਸੂਪ ਲੈ ਕੇ ਖਾ ਕੇ ਗਲਾ ਸਾਫ ਐਨ।
ਹਾਂ
ਖੰਘ ਦਾ ਖੰਘ ਦਾ ਸਭ ਨੱਠ ਜਾਣੀ ਹੈ।
ਹਾਂ ਇਹ ਤਾਂ ਹੈ ਬਾਈ, ਤਾਏ ਨੂੰ ਸ਼ੌਂਕ ਬਹੁਤ ਆ ਗਾਣ ਦਾ,
ਹਾਂ, ਸ਼ੁਰੂ ਤੋਂ ਹੀ ਤਾਂ ਆਏ ਨੂੰ।
ਸ਼ੁਰੂ ਤੋਂ ਸ਼ੌਂਕ ਆ, ਠੀਕ ਹੈ,
ਹੂੰ,
ਉਹ ਗੌਰ ਨਹੀਂ ਗੱਲ ਹੋਈ ਬਾਤ।
ਤੁਸੀਂ ਤਾਏ ਗੌਰ ਕਰਦੇ ਨਾ।
ਜਦ ਗੌਰ ਨਹੀਂ ਕਰੀ।
ਉਹ ਸੁਰਜਣ ਵੀ ਖੇਡਦਾ ਉਹ ਡੇਰੇ ਵਾਲਾ,
ਹੂੰ,
ਹੂੰ
ਕਹਿੰਦਾ ਤੁਸੀਂ ਗੌਰ ਹੀ ਨਹੀਂ ਕਰੀ ਯਾਰ। ਕਹਿੰਦਾ ਕਹਿੰਦਾ ਤਾਂ ਤਾਂ ਗੱਡੀਆਂ ਮਾ ਘੁੰਮਣਾ ਦਾ ਹੁਣ।
ਤੁਸੀਂ ਤਾਏ ਜੀ ਆਪ ਗੌਰ ਕਰਨੀ ਸੀ ਨਾ,
ਹਾਂ
ਫਿਰ ਅਸੀਂ ਵੀ ਘੁੰਮਣਾ, ਸਾਡਾ ਤਾਇਆ ਜਾਂਦਾ ਅਸੀਂ ਵੀ ਚੱਲ।
ਜਿਹੜੇ ਜਿਹੜੇ ਰਾਗੀ ਆਉਂਦੇ ਨਾ ਉੱਥੇ ਗਾਉਣ ਡੇਰੇ ਮਾ ਢਾਡੀ ਢੂਡੀ ਸ਼ਾਬਾਸ਼ ਦੇ ਕੇ ਜਾਂਦੇ ਮੈਨੂੰ।
ਹੂੰ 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 ਹਾਂਜੀ ਹਾਂਜੀ।
ਹਾਂ
ਉਹ ਇਹ ਤਾਂ ਕਹਿੰਦੇ ਤੁਸੀਂ ਤਰੱਕੀ ਕਰਦੇ ਸੀ ਤੁਹਾਡੇ ਨਾਲ ਹੋਣਾ ਤਾਂ
ਨਹੀਂ ਇੱਕ ਗੱਲ ਦੀ ਬਾਈ ਹੈਰਾਨੀ ਹੁੰਦੀ ਆ, ਦੇਖ ਲਓ ਅੱਸੀ ਸਾਲ ਉਮਰ ਹੋਣੀ ਜਾਈ ਘੱਟੋ ਘੱਟ, ਹੈਂ, ਪਰ ਫੇਰ ਕਿਉਂਕਿ ਤਾਇਆ ਸਭ ਤੋਂ ਬੜਾ ਏ, ਦੋ ਬੂਆ, ਫੇਰ ਤਿੰਨ ਭਰਾ ਤੇ ਚਾਰ ਭਰਾ ਤੇ, ਚਲੋ ਇੱਕ ਤਾਇਆ ਜੀ ਦੇ ਤਾਂ ਪਹਿਲਾਂ ਹੀ ਡੈਥ ਹੋ ਗਈ ਤੀ, ਹਨਾ ਤਾਇਆ ਜੀ?
ਹੈਗੀ ਹੈ ਜੀ।
ਹੂੰ
ਤੇ ਹੈਂ ਦਿੱਲੀ ਡੈਥ ਹੋ ਗਈ ਤੀ, ਉਹ ਭਾਈ ਟੈਕਸੀ ਦਾ ਕੰਮ ਚ ਕਰਦੇ ਤੇ ਤੇ ਚਾਰ ਭਰਾ ਦੋ ਭੈਣਾਂ, ਮਤਲਬ ਸਭ ਤੋਂ ਬੜੇ ਬੜੇ ਤਾਇਆ ਜੀ ਆ, ਹੈਂ ਤਾਇਆ ਜੀ?
ਦਿੱਲੀ ਦਿੱਲੀ ਹੋ ਗਈ ਸੀ ਉਹਨਾਂ ਦੀ।
ਹੂੰ
ਉਮਰ ਮੈਂ ਕਹਿੰਦਾ ਅੱਸੀ ਤੇ ਬਾਹਰੇ ਹੋਣੀ ਤਾਏ ਯਾਰ ਆਰਾਮ
ਹੈ ਜੀ।
ਤੇ ਬਿ- ਬਿੰਦਰਾ ਖਾਲੀ
ਨਾਲ।
ਅੱਸੀ
ਬੂਆ ਦੂਏ ਨੰਬਰ ਤੇ ਸੀ ਨਾ।
ਤੂੰ ਹੱਲਿਆਂ ਦੇ ਦਾਦਾ ਯਾਰ ਸਾਲ ਜਾਂ ਹੱਲੇ ਪਏ ਆ।
ਅੱਸੀ ਅੱਸੀ ਸਾਲ। ਅੱਛਾ ਜੀ।
ਯਾਰ ਬਾਪੂ ਦਾਦਾ ਦਾ ਵੀ ਸਾਲ ਦੋ ਸਾਲ ਦਾ ਹੋਣਾ ਨਿੱਕਾ ਜਿਹਾ, ਮੈਨੂੰ ਜਾਣੀ ਉਹ ਪਤਾ ਨਹੀਂ ਆਇਆ ਹੱਲਿਆਂ ਦਾ, ਸੋਝੀ ਨਹੀਂ ਹੈਗੀ।
ਹੂੰ
ਅੱਛਾ ਜੀ।
ਛੋਟਾ ਬੱਚਾ ਹੋਊਗਾ ਜਿੱਕਣਾ ਨੂਰ ਆ ਸਾਡੀ।
ਹੂੰ
ਹਾਂ, ਇੰਨਾ ਕੁ ਹੋਣਾ।
ਹਾਂਜੀ ਹਾਂਜੀ।
ਹੱਲੇ ਕਿੰਨੇ ਸੰਨ ਚ ਪਏ ਤੇ?
ਹੁਣ ਮੈਨੂੰ ਤਾਂ ਪਤਾ ਨਹੀਂ ਵੀ ਸਾਨੂੰ ਸੁਣਨ ਦਾ
ਹੂੰ,
ਹੂੰ
ਉਹ ਤਾਂ ਹੁਣ ਤੁਸੀਂ
ਸੰਤਾਲੀ
ਹੈ
ਹਨਾ
ਉੱਨੀ ਸੌ
ਨਾ
ਸੰਤਾਲੀ ਨੂੰ
ਸੰਤਾਲੀ ਚ।
ਸੰਤਾਲੀ ਚ ਸੱਚ, ਹਾਂ ਸੰਤਾਲੀ ਚ, ਸੰਤਾਲੀ ਚ ਪਏ ਤੇ ਅ ਸਮਝ ਲਓ ਜੇ ਜਦ
ਹਾਂ, ਉੱਨੀ ਸੌ ਸੰਤਾਲੀ ਚ। ਅਰ
ਪਝੱਤਰ
ਦੋ ਦੋ ਸਾਲ ਦਾ ਤਾਂ ਫਿਰ ਤਾਂ ਪੰਤਾਲੀ ਦਾ ਜਨਮ ਲਾ ਲਓ, ਸਮਝ ਲਓ ਤਾਏ ਦਾ ਪੰਤਾਲੀ ਤੇ ਪਚਵੰਜਾ
ਹਾਂ,
ਅੱਸੀ ਸਾਲ ਹੋ ਗਈ ਪੂਰੀ,
ਪਚਵੰਜਾ ਸਾਲ ਉਹ ਹੋ ਗਏ, ਪੱਚੀ ਸਾਲ ਇਹ
ਅੱਸੀ ਸਾਲ ਉਮਰ ਹੋ ਗਈ
ਅੱਸੀ ਆ।
ਪੂਰੀ ਅੱਸੀ ਸਾਲ ਉਮਰ ਹੈ।
ਬਈ। ਤਾਇਆ ਸਾਈਕਲ ਵੀ ਚਲਾਉਂਦਾ ਰੋਜ਼।
ਸਾਈਕਲ, ਹਾਂ ਸਾਈਕਲ ਕਰਕੇ
ਤਾਂ
ਤਾਇਆ ਸਾਡਾ
ਤਾਂ ਸਾਈਕਲ ਕਰਕੇ ਤਾਂ ਸਰੀਰ ਬਚਿਆ ਹੋਇਆ।
ਰੋਪੜ ਤੱਕ ਘੁੰਮ ਜਾਂਦਾ।
ਸਾਈਕਲ ਕਿੱਥਾ ਪਥਰੇੜੀਆਂ ਜੱਟਾਂ ਦੀਆਂ, ਉੱਥਾ ਜਾ ਕੇ ਵੀ ਖਾੜਾ ਲਾਈਦਾ।
ਹੂੰ। ਹੂੰ।
ਟਾਈਮ ਕੇ ਰਹਿਣ।
ਤਾਏ ਨੂੰ ਸ਼ੌਂਕ ਥੋੜਾ ਲੇਟ ਜਾਗਿਆ।
ਉੱਥੇ ਤੇ ਫੇਰ ਸਾਈਕਲ ਚਲਾ ਕੇ ਖੜਾ ਲਾ ਕੇ ਦਈ ਦੀ ਰੇਸ, ਫੇਰ ਭਿਓਰਾ,
ਹੂੰ। ਰੇਸ ਦਈ ਦੀ ਆ ਰੇਸ ਕੇ।
ਦੇ ਤਾਏ ਲਈ ਤਾਂ ਉਹੀ ਸਾਰਾ ਕੁਝ ਹੈ, ਫੋਰਚੂਨਰ ਤਾਏ ਦੀ ਤਾਂ।
ਹਾਂ।
ਫਿਰ ਫੇਰ ਭਿਓਰਾ ਜਾ ਕੇ ਲਾਉਣਾ।
ਅੱਛਾ ਜੀ।
ਹੂੰ।
ਨਾ ਸਰੀਰ ਵੀ ਤਾਂ ਵੀ ਕਾਮਯਾਬ ਹੈ ਤਾਈ ਦਾ।
ਨਹੀਂ, ਹਾਂ, ਇਹ ਤਾਂ ਗੱਲ ਹੈ।
ਜਿਹੜਾ ਹੁਣ ਸਾਈਕਲ ਚਲਾ ਰਹੇ, ਲੱਤਾਂ ਲੁੱਤਾਂ ਬਾਹਾਂ ਬਾਹਾਂ ਐ ਖੁੱਲਦੀਆਂ।
ਹਾਂ।
ਭਿਓਰਾ ਭਿਓਰਾ ਮੈਂ ਗਾ ਕੇ ਹਟਿਆ।
ਹੂੰ।
ਮੈਂ ਫਿਰ ਆਉਂਦਾ ਤਾਂ ਮੈਂ ਕਿਹਾ ਚੱਲ ਚੱਲੀਏ ਹੁਣ ਘਰ ਨੂੰ।
ਹੂੰ।
ਬਾਹਰ ਬੰਦੇ ਬੈਠੇ ਹੁੰਦੇ ਨਾ, ਜਿਹਨਾਂ ਸੁਣਿਆ ਬੰਦਾ ਸਭ ਕੁਛ।
ਹੂੰ।
ਮੈਨੂੰ ਤਿੰਨ ਜਣਿਆਂ ਨੇ ਹਾਕ ਮਾਰ ਲਈ, ਕਹਿੰਦੇ ਬਾਬਾ ਜੀ, ਬਾਬਾ ਜੀ।
ਹੂੰ।
ਮੈਂ ਕਿਹਾ ਹਾਂਜੀ। ਮੈਂ ਚੱਲ ਗਿਆ ਕੋਲ। ਕਹਿੰਦਾ ਗੱਲ ਸੁਣ ਕੇ ਜਾਇਓ। ਮੈਂ ਭਾਈ ਕੋਲ ਚੱਲ ਗਿਆ, ਜਿੱਕਣਾ ਤੁਸੀਂ ਬੈਠੇ। ਮੈਂ ਸਤਿ ਸ੍ਰੀ ਅਕਾਲ ਬਾਈ। ਮੈਂ ਕਿਹਾ ਸਤਿ ਸ੍ਰੀ ਅਕਾਲ।
ਹੂੰ।
ਕਹਿੰਦੇ ਬਾਬਾ ਜੀ, ਕਿਹੜਾ ਪਿੰਡ ਆ ਤੁਹਾਡਾ?
ਹੂੰ।
ਮੈਂ ਕਿਹਾ ਜੀ ਫੂਲ। ਮੈਂ ਉੱਧਰ ਪਹਿਲੀ ਫੇਰੀ ਗਾਇਆ ਤਾ।
ਉੱਥੇ।
ਹਾਂ।
ਹੂੰ।
ਕਹਿੰਦੇ ਕਿੰਨੀ ਉਮਰ ਹੋ ਗਈ? ਮੈਂ ਕਿਹਾ ਜੀ ਉਮਰ ਤਾਂ ਹੋ ਗਈ ਹੋਣੀ ਅੱਸੀ ਸਾਲ ਦੀ। ਕਹਿੰਦੇ ਯਾਰ ਅਜਾ ਵੀ ਤੂੰ ਮੁੰਡਿਆਂ ਨੂੰ ਪਿੱਛਾ ਗੇਰਦਾ, ਤੇਰੇ ਵਰਗੀ ਆਵਾਜ਼ ਹੀ ਨਹੀਂ ਕਿਸੇ ਦੀ।
ਹਾਂ। ਹਾਂ, ਆਵਾਜ਼ ਤੇ ਕੜਾਕਾ ਹੈਗਾ, ਇਹੋ ਜਿਹੀ ਗੱਲ ਨਹੀਂ ਆ।
ਨਹੀਂ ਜਿੱਕਣਾ ਅਗਲਾ ਇੰਨਾ ਕਹਿੰਦਾ ਵੀ ਅੱਸੀ ਸਾਲ ਉਮਰ
ਆਵਾਜ਼ ਪੂਰੀ ਗੜਕ ਵਾਲੀ ਐ।
ਜੇ ਮੈਂ ਲੇਟ ਵੀ ਹੋ ਜਾਂਦਾ ਨਾ, ਹੁਣ ਗ੍ਰੰਥੀ ਗ੍ਰੰਥੀ ਉੱਥੇ ਸਾਰੇ ਮੇਰੇ ਭੇਤੀ ਹੋ ਗਏ
ਆ।
ਹੂੰ।
ਵੀ ਫੂਲ ਤੇ ਆਉਂਦਾ ਉਹ।
ਹੂੰ।
ਜੇ ਦੇਖਿਆ ਵੀ ਮੈਂ ਲੇਟ ਹੋ ਗਿਆ, ਹਰਦਾਸ ਹੋਣ ਲੱਗ ਗਈ, ਫਿਰ ਵੀ ਕਹਿੰਦੇ ਵੀ ਹਰਦਾਸ ਹੁੰਦੀ ਆ, ਇਹਦੇ ਬਾਅਦ ਵਾਕ ਲੈਣਾ, ਫਿਰ ਤੈਨੂੰ ਪੰਜ ਮਿੰਟ ਦੇਣੇ ਹੀ ਦੇਣੇ ਆ, ਖਾਲੀ ਨਹੀਂ ਭੇਜਣਾ।
ਹੂੰ। ਹੂੰ। ਹੂੰ, ਇਹ ਤਾਂ ਹੈ।
ਚਲੋ ਵਧੀਆ ਗੱਲ ਹੈ।
ਵਧੀਆ।
ਆਵਾਜ਼ ਨੂੰ ਦੇ ਕੇ ਜਦੇ ਕਹਿੰਦੇ ਬਾਬਾ ਜੀ ਲਾ ਦੇ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ।
ਕਲਾ ਵੀ ਕਲਾ ਤੁਹਾਡੇ 'ਚ।
ਹਾਂ, ਬਿਲਕੁਲ ਬਿਲਕੁਲ। ਚਲੋ ਠੀਕ ਆ ਜੀ, ਹੁਣ ਅਗਲੇ ਬਲੌਗਾਂ 'ਚ ਤੁਹਾਨੂੰ ਭਾਈ ਦਿਖਾਵਾਂਗੇ ਫਿਰ ਤਾਇਆ ਜੀ ਦੀ ਆਵਾਜ਼, ਵੈਸੇ ਤਾਂ ਦੇਖੀ ਵੀ ਹੋ ਤੁਸੀਂ। ਤੇ ਮਿਲਦੇ ਆ ਜੀ ਫਿਰ ਕੱਲ੍ਹ ਦੇ ਬਲੌਗ।